VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਗੱਲਾਂ ਦੇਸ਼ ਵਿਦੇਸ਼ ਦੀਆਂ ਵਿੱਚ ਮੈਂ ਤੁਹਾਡੇ ਨਾਲ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿੱਤ ਜੀ। ਆਓ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਹੁਸ਼ਿਆਰ ਹੋਣਾ ਚੰਗੀ ਗੱਲ ਹੈ, ਪਰ ਦੂਜੇ ਨੂੰ ਮੂਰਖ ਸਮਝਣਾ ਬੇਵਕੂਫੀ ਹੈ।
ਬਿਲਕੁਲ ਜੀ, ਇਹਨੂੰ ਆਪਾਂ ਦੂਜੀ ਤਰ੍ਹਾਂ ਨਾਲ ਵੀ ਕਹਿ ਸਕਦੇ ਹਾਂ ਵੀ ਜੇ ਤੁਸੀਂ ਸਮਝਦਾਰ ਆ ਤਾਂ ਬਹੁਤ ਵਧੀਆ ਗੱਲ ਆ, ਪਰ ਕਿਸੇ ਹੋਰ ਨੂੰ ਮੂਰਖ ਨਾ ਸਮਝੋ ਜਾਂ ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ ਹੈ, ਓਵਰ ਕੌਨਫੀਡੈਂਸ ਨਹੀਂ। ਜੇ ਆਪਾਂ ਕਹੀਏ ਇਹ ਕੰਮ ਮੈਂ ਕਰ ਸਕਦਾ, ਬਹੁਤ ਵਧੀਆ ਗੱਲ, ਪਰ ਜੇ ਕਹੇ ਮੈਂ ਹੀ ਕਰ ਸਕਦਾ ਜਾਂ ਹੋਰ ਕੋਈ ਕਰ ਹੀ ਨਹੀਂ ਸਕਦਾ, ਤਾਂ ਉਹ ਜਿਹੜਾ ਆ ਕੌਨਫੀਡੈਂਸ ਦੀ ਬਜਾਏ ਓਵਰ ਕੌਨਫੀਡੈਂਸ ਹੋ ਜਾਂਦਾ ਤੇ ਕਈ ਵਾਰ ਉਹ ਸਾਡੇ ਬੈਕ ਫਾਇਰ ਵੀ ਕਰ ਜਾਂਦਾ।
ਬਿਲਕੁਲ ਜੀ।
ਤੋ ਇਸ ਲਈ ਬਿਲਕੁਲ ਤੁਹਾਨੂੰ ਚਾਹੀਦਾ ਆ ਵੀ ਹੁਸ਼ਿਆਰ ਹੋਵੋ, ਕੰਮ ਜਿਸ ਕੰਮ 'ਚ ਤੁਸੀਂ ਕੰਮ ਕਰਦੇ ਹੋ ਉਹ 'ਚ ਨਿਪੁੰਨ ਹੋਵੋ, ਪਰ ਕਿਸੇ ਹੋਰ ਨੂੰ ਇਹ ਨਾ ਸਮਝੋ ਵੀ ਉਹ ਨੌਸਿਖੀਆ ਹੀ ਹੈ।
ਬਿਲਕੁਲ, ਕਿਉਂਕਿ ਜਿੱਦਣ ਤੁਸੀਂ ਕੁਝ ਸ਼ੁਰੂ ਕਰਨਾ ਕੀਤਾ ਸੀਗਾ, ਉਦੋਂ ਤੁਸੀਂ ਵੀ ਉਹ ਹੁਸ਼ਿਆਰ ਨਹੀਂ ਸੀਗੇ। ਕਿਤੇ ਉਹ ਕਰਕੇ ਸਿੱਖ ਕੇ ਆ ਕੇ ਫੇਰ ਕੁਝ ਕਰਨ ਲੱਗੇ ਆ। ਠੀਕ ਇਸੇ ਤਰ੍ਹਾਂ ਦੁਨੀਆ ਚੱਲਦੀ ਹੈ।
ਦੇਖੋ ਜੀ, ਨਾ ਤਾਂ ਆਪਾਂ ਜੇ ਚੱਲਣਾ ਸਿੱਖਦੇ ਹਾਂ ਉਹ ਵੀ ਸਾਨੂੰ ਕੋਈ ਹੋਰ ਸਿਖਾਉਂਦਾ ਹੈ, ਬੋਲਣਾ ਸਿੱਖਦੇ ਆ ਕੋਈ ਹੋਰ ਬੋਲਣਾ ਸਿਖਾਉਂਦਾ, ਲਿਖਣਾ ਪੜ੍ਹਨਾ, ਇਨਸਾਨ ਜਿਹੜਾ ਹੈਗਾ ਹੈ ਹੀ ਇਹ ਚੀਜ਼ ਹੈ ਜਿਹੜਾ ਕਿਸੇ ਤੋਂ ਸਿੱਖ ਕੇ ਕਰਦਾ।
ਈਵਨ ਸਾਨੂੰ ਪਹਿਲਾਂ ਇਸ਼ਨਾਨ ਵੀ ਕੋਈ ਹੋਰ ਕਰਾਉਂਦਾ ਹੈ।
ਬਿਲਕੁਲ, ਸਾਰਾ ਉਹੀ ਆ।
ਤੇ ਜਾਣ ਲੱਗਿਆ ਵੀ ਇਸ਼ਨਾਨ ਕੋਈ ਹੋਰ ਕਰਾਉਂਦਾ ਹੈ।
ਇਸੇ ਕਰਕੇ ਇਹ ਕਹਿੰਦੇ ਵੀ ਜੇ ਕੋਈ ਬੰਦਾ ਕਹਿੰਦੇ ਆ ਵੀ ਭਾਈ ਇਹ ਬੰਦਾ ਸਿੱਖ ਗਿਆ ਜਾਂ ਇਹਨੂੰ ਮੈਂ ਸਿਖਾਇਆ, ਨੋ, ਡਿਊਟੀ ਆ ਹਰੇਕ ਨੂੰ। ਈਵਨ ਦੁਨੀਆ ਦੀ ਕਾਇਨਾਤ ਦੇ ਵਿੱਚ ਇੱਕ ਜਾਨਵਰ ਤੋਂ ਲੈ ਕੇ ਕੀਟ ਪਤੰਗੇ ਤੋਂ ਲੈ ਕੇ ਉੱਪਰ ਤੱਕ ਸਭ ਨੂੰ ਕਿਸੇ ਨਾ ਕਿਸੇ ਦੀ ਹੈਲਪ ਦੇ ਨਾਲ ਹੀ ਉਹ ਕੰਮ ਕਰਦੇ ਨੇ। ਪੰਛੀ ਕਿਹੜਾ ਉੱਡਣਾ ਆਪ ਸਿੱਖ ਲੈਂਦੇ ਨੇ, ਉਹਨਾਂ ਦੇ ਪੇਰੈਂਟਸ ਸਿਖਾਉਂਦੇ ਨੇ ਵੀ ਕਿੱਦਾਂ ਤੁਸੀਂ ਫੰਗ ਫੈਲਾਣੇ ਜਾਂ ਕੀ ਕਰਨਾ। ਸੋ ਇਸ ਲਈ ਹਮੇਸ਼ਾ ਹੀ ਆਪਣੇ ਆਪ ਨੂੰ ਤਾਂ ਠੀਕ ਆ ਗੁੱਡ ਸਮਝੋ, ਬਟ ਇਹ ਨਾ ਸਮਝੋ ਵੀ ਮੈਂ ਹੀ ਗੁੱਡ।
ਬਿਲਕੁਲ ਜੀ। ਤੇ ਆਪਾਂ ਅੱਜ ਆਪਾਂ ਆਪਣੇ ਸੈਗਮੈਂਟ ਸ਼ੁਰੂ ਕਰਦੇ ਹਾਂ। ਸਾਡਾ ਸੈਗਮੈਂਟ ਸ਼ੁਰੂ ਹੁੰਦਾ ਹੈ ਗੋਲਡ ਤੇ ਸਿਲਵਰ ਤੋਂ। ਤੇ ਦੱਸੋ ਜੀ, ਅੱਜ ਦਾ ਕੀ ਰੇਟ ਹੈ ਜੀ?
ਬਿਲਕੁਲ ਜੀ, ਜਿਵੇਂ ਕਿ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਪਤਾ ਹੀ ਆ ਵੀ ਗੋਲਡ ਐਂਡ ਸਿਲਵਰ ਦਾ ਆਪਾਂ ਸੈਕਸ਼ਨ ਜੋ ਕਰਦੇ ਆ, ਇਹ ਸਪਾਂਸਰ ਬਾਏ ਹੁੰਦਾ ਜੀ ਅੰਬਾ ਜਵੈਲਰ, ਜਿਨ੍ਹਾਂ ਦਾ ਕਿ ਸਟੋਰ ਮਿਡਵੁੱਡ ਟਾਊਨ ਸੈਂਟਰ ਦੇ ਵਿੱਚ ਹੈ। ਹਫਤੇ ਦੇ 7 ਦਿਨ ਖੁੱਲ੍ਹਦੇ ਨੇ ਤੇ ਤੁਸੀਂ ਇੱਥੋਂ ਕਸਟਮਾਈਜ਼ ਤੇ ਰੈਡੀ ਟੂ ਸੇਲ ਜਿਹੜੇ ਗਹਿਣੇ ਲੈ ਸਕਦੇ ਹੋ। ਤੇ ਸੋਨਾ ਜਿਹੜਾ ਸਿਰਫ ਪਾਉਣ ਲਈ ਜਾਂ ਇੱਕ ਸੋਹਣੇ ਲੱਗਣ ਲਈ ਨਹੀਂ, ਨਾਲ ਦੇ ਨਾਲ ਇੱਕ ਇਨਵੈਸਟਮੈਂਟ ਵੀ ਹੁੰਦਾ ਹੈ, ਕਿਉਂਕਿ ਅਗਰ ਤੁਹਾਨੂੰ ਕਿਤੇ ਐਮਰਜੈਂਸੀ ਵਿੱਚ ਲੋੜ ਹੋਵੇ ਤੁਸੀਂ ਉਹਨੂੰ ਕੈਸ਼ ਵਿੱਚ ਵੀ ਕਨਵਰਟ ਕਰ ਸਕਦੇ ਹੋ। ਤੇ ਜੇ ਅੱਜ ਮੈਂ ਗੱਲ ਕਰਾਂ ਸੋਨੇ ਦੇ ਰੇਟ ਦੀ, ਥੋੜ੍ਹਾ ਜਿਹਾ 5 ਕੁ ਡਾਲਰ ਘਟੇ ਨੇ। ਕੱਲ੍ਹ 5200 ਤੋਂ ਉੱਪਰ ਚਲਾ ਗਿਆ ਸੀ, ਇਹ ਦੁਬਾਰਾ ਫਿਰ 5195 ਡਾਲਰ ਤੇ 70 ਸੈਂਟ ਤੇ ਆ ਗਿਆ ਜੀ ਇੱਕ ਔਂਸ 24 ਕੈਰਟ ਦਾ। ਤੇ ਚਾਂਦੀ ਜਿਹੜੀ 1 ਕਿਲੋ ਆ ਉਹ 1988 ਤੇ ਆਈ ਹੈ। ਇਹ ਵੀ ਕੱਲ੍ਹ 2000 ਟੱਪ ਗਈ ਸੀ, ਬਟ ਥੋੜ੍ਹੀ ਜਿਹੀ ਕਰੈਕਸ਼ਨ ਹੋਈ ਆ, ਬਟ ਇਹ ਫਿਰ ਵੀ ਜ਼ਿਆਦਾ ਕਰੈਕਸ਼ਨ ਇਹ ਆ ਵੀ ਜੇ ਤੁਸੀਂ ਸਾਡਾ ਅੰਬਾ ਜਵੈਲਰ ਕੋਲ ਨਾਮ ਲਓਗੇ ਤਾਂ ਤੁਹਾਨੂੰ ਡਿਸਕਾਊਂਟ ਮਿਲੇਗਾ ਜੀ।
ਬਿਲਕੁਲ ਜੀ।
ਤੇ ਆਪਣੇ ਅੱਜ ਵੈਦਰ ਦਾ ਕੀ ਹੈਗਾ ਜੀ ਅਪਡੇਟ?
ਵੈਦਰ ਜੀ ਬਿਲਕੁਲ ਮੌਸਮ ਜਿਹੜਾ ਆ ਉਹ ਬਣਿਆ ਹੋਇਆ ਵਾ ਜਿਹਦੀ ਕਿ ਆਪਾਂ ਹਮੇਸ਼ਾ ਹੀ ਰੱਬ ਦੇ ਕੋਲੋਂ ਅਰਦਾਸ ਕਰਦੇ ਹਾਂ ਕਿ ਨਾ ਤਾਂ ਗਰਮੀ ਨਾ ਠੰਡ। ਜਿਹੜਾ ਅਗਲੇ ਵੀ ਵੀਕਐਂਡ ਤੱਕ ਜਿਹੜਾ ਜੇ ਮੈਂ ਝਾਤ ਮਾਰਾਂ ਤੇ ਟੈਂਪਰੇਚਰ ਜਿਹੜਾ 20 ਤੋਂ 25 ਦੇ ਵਿੱਚ ਵਿੱਚ ਹੀ ਰਹਿਣਾ ਆ, ਜਿਹੜਾ ਕਿ ਨਾ ਤਾਂ ਇਹ ਆ ਵੀ ਸਵੇਰੇ ਸ਼ਾਮ ਥੋੜ੍ਹੀ ਬਹੁਤੀ ਤੁਸੀਂ ਇੱਕ ਪਤਲੀ ਜਿਹੀ ਜੈਕਟ ਪਾਓ, ਕਿਉਂਕਿ ਠੰਡ ਜਿਹੜੀ ਆਏ ਆਂਦੀ ਠੰਡ ਮਾੜੀ ਤੇ ਜਾਂਦੀ ਠੰਡ ਮਾੜੀ ਹੁੰਦੀ ਆ। ਤੇ ਬਟ ਬਹਿ ਕੇ ਦੁਪਹਿਰ ਨੂੰ ਜਿਹੜਾ ਫਿਰ ਇੱਕ ਵਾਰੀ ਸਮਰ ਜਿਹੜੀ ਆਉਂਦੀ ਆ। ਪਰ ਫਿਰ ਵੀ ਤੁਸੀਂ ਆ ਵਧੀਆ ਗੱਲ ਆ ਵੀ 15 ਸਤੰਬਰ 16 ਸਤੰਬਰ ਲੰਘ ਗਿਆ ਜੀ, ਹਾਫ ਸਤੰਬਰ ਜੇ ਲੰਘ ਗਿਆ ਤੇ ਫਿਰ ਵੀ ਮੌਸਮ ਜਿਹੜਾ ਠੀਕ ਆ, ਕਿਉਂਕਿ ਕਿਸੇ ਸਮੇਂ ਦੇ ਵਿੱਚ ਸਤੰਬਰ ਦੇ ਸਟਾਰਟਿੰਗ ਵਿੱਚ ਵੀ ਕਈ ਵੇਲੇ ਫਲਰੀਜ਼ ਆ ਜਾਂਦੀਆਂ।
ਬਿਲਕੁਲ ਜੀ। ਤੇ ਆਪਾਂ ਹੁਣ ਅੱਗੇ ਗੱਲਬਾਤ ਕਰਦੇ ਹਾਂ, ਜਿਹੜਾ ਅਸੀਂ ਆਪਣੇ ਪਿਛਲੇ ਦਿਨੀ ਬੱਬੂ ਮਾਨ ਜੀ ਦਾ ਸ਼ੋਅ ਜਿਹੜਾ ਸੀਗਾ ਉਹ ਲੰਘਿਆ ਹੈਗਾ ਤੇ ਉਹ ਸਾਡੀ ਟੀਮ ਨੇ ਉਹਨੂੰ ਤਿਆਰ ਕਰਕੇ ਅੱਜ TV 'ਤੇ ਸਾਰੀ ਜਗ੍ਹਾ ਲਾਂਚ ਕਰ ਦਿੱਤਾ ਜੀ।
ਬਿਲਕੁਲ ਜੀ ਬਿਲਕੁਲ, YouTube Facebook 'ਤੇ ਤੁਸੀਂ ਦੇਖ ਸਕਦੇ ਹੋ। ਪਰ ਅਗਰ ਤੁਸੀਂ ਵੀ ਉੱਥੇ ਗਏ ਸੀ, ਭੰਗੜਾ ਪਾਇਆ ਸੀ, ਆਪਣੇ ਆਪ ਨੂੰ TV 'ਤੇ ਦੇਖਣਾ ਚਾਹੁੰਦੇ ਆ ਤਾਂ ਉਹ ਇਸ ਫਰਾਈਡੇ ਤੱਕ ਹਰ ਰੋਜ਼ ਸ਼ਾਮ ਨੂੰ 5 ਵਜੇ VTV-PUNJABI ਦੇ IPTV section 'ਚ ਤੁਸੀਂ ਜਾਓਗੇ ਤੇ ਪੰਜਾਬੀ ਸੈਕਸ਼ਨ ਵਿੱਚ ਮਿਲੇਗਾ VTV-PUNJABI। ਉੱਥੇ ਤੁਸੀਂ HD quality ਦੇ ਵਿੱਚ TV ਦੀ ਸਕਰੀਨ 'ਤੇ ਬੈਠ ਕੇ ਵੀ ਦੇਖ ਸਕਦੇ ਹੋ। ਬਾਕੀ YouTube 'ਤੇ ਤਾਂ Facebook 'ਤੇ ਤਾਂ ਤੁਸੀਂ ਜਦੋਂ ਵੀ ਤੁਹਾਡਾ ਟਾਈਮ ਲੱਗੇ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਫੈਮਿਲੀ ਨਾਲ ਬੈਠ ਕੇ ਦੇਖੋ ਤੇ ਬਿਲਕੁਲ ਉੱਤੇ ਰਿਵਿਊ ਕਰੋ ਤੇ ਸਾਨੂੰ ਫੋਲੋ ਕਰੋ ਤੇ ਨਾਲ ਦੇ ਨਾਲ ਕਮੈਂਟ ਜ਼ਰੂਰ ਕਰੋ ਵੀ ਕਿੱਦਾਂ ਦੇ ਤੁਹਾਨੂੰ ਇਹ ਪ੍ਰੈਜੈਂਟੇਸ਼ਨ ਜਿਹੜੀ ਹੈ ਉਹ ਲੱਗੀ ਹੈ ਜੀ।
ਠੀਕ ਹੈ ਜੀ। ਤੇ ਆਪਾਂ ਗੱਲਬਾਤ ਸ਼ੁਰੂ ਕਰੀਏ ਹੁਣ। ਤੇ ਐਡਮਿੰਟਨ ਦੇ ਵਿੱਚ ਜਿਹੜੇ ਸਿਟੀ ਦੇ ਇਲੈਕਸ਼ਨ ਆ ਰਹੇ ਨੇ, ਆਪਾਂ ਕਹਿੰਦੇ ਆ ਵੀ ਇਹ ਖਰਚੇ ਵਾਲਾ ਕੰਮ ਹੋ ਗਿਆ, ਇਲੈਕਸ਼ਨ ਆ ਕੇ ਖਰਚਾ ਹੋਊਗਾ, ਪਰ ਇੱਕ ਇਹ ਜੋਬ ਓਪਰਚੁਨਿਟੀ ਵੀ ਲੈ ਕੇ ਆਏ ਨੇ ਜੀ।
ਬਿਲਕੁਲ ਜੀ, ਇਹਦੇ ਵਾਸਤੇ ਬਹੁਤ ਜ਼ਿਆਦਾ ਮਤਲਬ ਮੈਨ ਪਾਵਰ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਗਿਣਤੀ ਕਰਨ ਵਾਲੇ, ਵੋਟਾਂ ਪਾਉਣ ਵਾਲੇ, ਡਾਇਰੈਕਸ਼ਨ ਦੇਣ ਵਾਲੇ, ਉਸ ਤੋਂ ਬਾਅਦ ਡੱਬੇ, ਇਹਦੇ ਵਿੱਚ ਟੋਟਲ ਕਹਿੰਦੇ 1000 ਬੈਲਟ ਕਾਊਂਟਰ 'ਚ ਬੈਲਟ ਕਾਊਂਟਰ ਪੋਜੀਸ਼ਨ ਚਾਹੀਦੀ ਹੈ ਜੀ, ਤੇ 5000 ਇਲੈਕਸ਼ਨ ਵਰਕਰ ਚਾਹੀਦੇ ਆ ਤੇ ਮਤਲਬ 20 ਤੱਕ ਪਤਾ 5-6 ਹਜ਼ਾਰ ਟੋਟਲ ਵਿਅਕਤੀ ਜਿਹੜੇ ਚਾਹੀਦੇ ਆ। ਸੋ ਸਭ ਤੋਂ ਵਧੀਆ ਗੱਲ ਇਹ ਆ ਵੀ ਇੱਥੇ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਣੀ ਆ ਤੇ ਟ੍ਰੇਨਿੰਗ ਵੀ ਪੇਡ ਹੋਣੀ ਹੈ। ਸੋ ਇੱਕ ਵਧੀਆ ਐਕਸਪੀਰੀਅੰਸ ਆ ਭਾਈ। ਜਦੋਂ ਮੈਂ 15 ਸਾਲ ਪਹਿਲਾਂ ਆਈ ਨਾ, ਮੈਂ ਬਰੈਂਪਟਨ 'ਚ ਸੀਗਾ ਤੇ ਮੈਂ ਵੀ ਵੋਟਾਂ 'ਚ ਪਵਾਈਆਂ ਸੀ ਆਉਂਦੇ।
ਨਹੀਂ, ਇਹ ਸਾਨੂੰ ਇਹ ਵਾਲੀ ਓਪਰਚੁਨਿਟੀ ਦਿਖ ਰਹੀ ਆ, ਇਹਦੇ ਬਿਹਾਈਂਡ ਦਾ ਸੀਨ ਕਿੰਨੀ ਓਪਰਚੁਨਿਟੀ ਹੋਰ ਹੈਗੀਆਂ ਨੇ, ਪੋਸਟਰ ਬਣਦੇ ਆ, ਮੀਡੀਆ ਦੇ ਖਰਚੇ, ਇਹ ਉਹ ਇਸ।
ਉਹ ਹਾਂ, ਆ ਜਿੰਨੇ ਬੋਰਡ ਲੱਗੇ ਸਾਨੂੰ ਗੰਦ ਲੱਗਦਾ ਕਈ ਵਾਰੀ, ਤਾਂ ਉਹ ਬਣੇ ਵੀ ਆ, ਕਿਸੇ ਇਨਕਮ ਵੀ ਹੋਈ ਆ।
ਹਾਂਜੀ, ਬਿਲਕੁਲ ਜੀ,
ਸੋ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਚੰਗੇ ਤੇ ਮਾੜੇ। ਸੋ ਇਹ ਵੀ ਆ ਵੀ ਚਲੋ ਇੱਕ ਇਹ ਵੀ ਆ ਕਿ ਓਪਰਚੁਨਿਟੀ ਸਾਨੂੰ 4 ਸਾਲ ਬਾਅਦ ਮਿਲਦੀ ਆ ਵੀ ਜਿਹੜੇ ਬੰਦੇ ਕੰਮ ਨਹੀਂ ਕਰਦੇ ਉਹਨਾਂ ਨੂੰ ਪਰੇ ਕੀਤਾ ਜਾਵੇ ਤੇ ਨਵੇਂ ਬੰਦੇ ਜਿਹੜੇ ਆ ਰਹੇ ਆ, ਜਿਹੜੇ ਸਾਨੂੰ ਲੱਗਦਾ ਵਾ ਵੀ they are coming to do something, ਤੇ ਉਹਨਾਂ ਨੂੰ ਆਪਾਂ ਚੁਣਿਆ ਜਾਵੇ।
ਬਿਲਕੁਲ ਬਿਲਕੁਲ ਜੀ। ਤੇ ਕਈ ਵਾਰੀ ਕਿਹਾ ਜਾਂਦਾ ਆ ਵੀ ਅਸੀਂ ਵੋਟ ਜਿਹੜੀ ਹੈਗੀ ਆ ਉਹ ਜਾਂ ਤਾਂ ਆਪਣਾ ਬੰਦਾ ਦੇਖ ਕੇ ਪਾਉਣੀ ਜਾਂ ਆਪਣੇ ਨੂੰ ਪਾਉਣੀ ਨਹੀਂ ਹੈਗੀ। ਕਈ ਵਾਰ ਇੱਦਾਂ ਹੁੰਦੀ ਆ।
ਜਦੋਂ ਤੱਕ ਭਾਜੀ ਇਹ ਦੇਖ ਕੇ ਨਾ, ਜਿੱਦਾਂ ਇੰਡੀਆ ਬੈਕ 'ਚ ਹੁੰਦਾ ਸੀ ਵੀ ਅਸੀਂ ਕੱਟੜ ਅਕਾਲੀ ਆ, ਕੱਟੜ ਕਾਂਗਰਸੀ ਆ, ਕੱਟੜ ਆਮ ਆਦਮੀ ਹੁਣ ਆ ਗਈ ਹੈ ਨਾ, ਤੇ ਜਦ ਤੱਕ ਕੱਟੜਤਾ ਨਹੀਂ ਨਿਕਲਦੀ ਨਾ, ਉਹ ਕੱਟੜਤਾ ਹਰੇਕ ਕੰਮ ਲਈ ਮਾੜੀ ਹੁੰਦੀ ਆ। ਤੁਸੀਂ ਬੰਦਾ ਦੇਖੋ, ਬੰਦੇ ਦਾ ਕੰਮ ਦੇਖੋ, ਜੇ ਤੁਹਾਨੂੰ ਪੁਰਾਣੇ ਬੰਦੇ ਨੇ ਕੰਮ ਕੀਤਾ ਉਹਨੂੰ ਪਾਓ, ਨਵੇਂ ਬੰਦੇ ਤੇ ਲੱਗਦਾ ਵਾ ਵੀ ਇਹ ਕੰਮ ਕਰ ਸਕਦਾ ਉਹਨੂੰ ਪਾਓ। ਉਹ ਇਹ ਹਾਂ
ਉਹਨੂੰ ਪੁੱਛੋ ਬਈ, ਕਿਉਂਕਿ ਇਹ ਗੱਲ ਮੈਂ ਤਾਂ ਛੇੜੀ ਆ, ਜਿਹੜੀ ਅਸੀਂ ਪਿਛਲੇ ਮੈਪਲ ਦੇ ਰੇਲਵੇ ਕ੍ਰੋਸਿੰਗ ਦੇ ਇੱਕ ਨਿਊਜ਼ ਕੀਤੀ ਸੀਗੀ, ਉਹ ਅਪਰੋਕਸੀਮੇਟਲੀ ਆਪਾਂ ਲੋਕਾਂ ਨੇ ਬਹੁਤ ਉਹਦਾ ਆਪਣਾ ਹੁੰਗਾਰਾ ਭਰਿਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਬਟ ਜਾਂ ਤਾਂ ਇਹਨਾਂ ਕੋਲ ਜਿਹੜੇ ਹੁਣ ਅੱਗੇ ਲੜਨ ਲਈ ਤਿਆਰ ਨੇ ਉਹਦਾ ਕੋਈ ਪਲਾਨ ਨਹੀਂ ਹੈਗਾ, ਉਹ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ ਪੁੱਛਣ ਦੇ ਬਾਵਜੂਦ ਵੀ, ਤੇ ਖਾਲੀ ਯਾਨੀ ਕਿ ਵੋਟਾਂ ਹੀ ਲੈਣੀਆਂ, ਇਹ ਤਾਂ ਹੱਲ ਕਰਨ ਦਾ ਤਰੀਕਾ ਕੋਈ ਨਹੀਂ ਕੋਲ ਹੈਗਾ।
ਹੂੰ ਹੂੰ ਹਾਂ ਬਿਲਕੁਲ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ, ਕਈ ਵਾਰੀ ਆਪਾਂ ਪੁੱਛਦੇ ਹਾਂ ਵੀ ਤੁਹਾਡਾ ਕੀ ਤੁਹਾਡੇ ਕਾਰਨ ਨੇ ਲੜਨ ਦੇ ਜਾਂ ਕੁਝ ਕਾਰਨ, ਹਰੇਕ ਦੇ ਕਾਰਨ ਸੇਮ ਹੀ ਹੁੰਦੇ ਨੇ। ਹੈਰਾਨੀ ਵਾਲੀ ਗੱਲ ਆ ਵੀ ਜਿਹੜੇ ਲੜ ਕੇ ਜਿੱਤ ਚੁੱਕੇ ਹੁੰਦੇ ਆ, ਉਹਨਾਂ ਦੇ ਵੀ ਕਾਰਨ ਸੇਮ ਹੀ ਹੁੰਦੇ ਨੇ ਵੀ ਤੁਸੀਂ 4 ਸਾਲਾਂ 'ਚ ਉਹ ਪ੍ਰੋਬਲਮ ਆਉਣੀ ਆਉਣੀ ਚਾਹੀਦੀ ਸੀ। ਸੋ ਇਹ ਬੜੀ ਕੰਟਰਾਡਿਕਟਰੀ ਜਿਹੀ ਗੱਲ ਆ। ਬੰਦੇ ਬਹੁਤ ਖੜ੍ਹੇ ਨੇ, ਬਟ ਕਈ ਬੰਦੇ ਤਾਂ ਰਾਤੋਂ ਰਾਤ ਹੀ ਪਤਾ ਲੱਗੇ ਨੇ ਸਵੇਰੇ ਵੀ ਵੋਟਾਂ 'ਚ ਖੜ੍ਹਨਾ ਨਾ। ਸੋ ਕਿ ਬਿਲਕੁਲ ਤੁਸੀਂ,
ਬਿਲਕੁਲ। ਕਈ ਵਾਰੀ ਇੱਦਾਂ ਵੀ ਹੋ ਜਾਂਦੀ ਆ, ਕਹਿੰਦੇ ਯਾਰ ਕੋਈ ਚਲੋ ਚਾਰ ਪੈਸੇ ਹੈਗੇ, ਜਾਣਦਾ ਨਹੀਂ ਕਿ ਇਸ ਬਹਾਨੇ ਨਾਲ ਨਾ ਹੀ ਹੋ ਜਾਊਗਾ।
ਮੈਂ ਕਹਿੰਦਾ ਇਹ ਤਰੀਕਾ ਬਹੁਤ ਵਧੀਆ ਹੈ। ਜੇ ਤੁਹਾਨੂੰ ਕੋਈ ਨਹੀਂ ਜਾਣਦਾ, ਤੁਸੀਂ 4-5 ਹਜ਼ਾਰ ਡਾਲਰ ਖਰਚੋ ਤੇ ਆਪਣੇ ਬੋਰਡ ਲਵਾ ਦਿਓ ਤੇ ਤੁਹਾਨੂੰ ਦੁਨੀਆ ਦਾ ਪਤਾ ਲੱਗ ਜਾਂਦੀ ਵੀ ਕੌਣ ਹੈਗੀ।
ਹਾਂਜੀ, ਬਿਲਕੁਲ।
ਜਿੱਤਣਾ ਨਹੀਂ ਜਿੱਤਣਾ ਤਾਂ ਪ੍ਰਮਾਤਮਾ ਦੇ ਹੱਥ ਆ, ਬਟ ਅਸਲ ਵਿੱਚ ਲੜਨ ਵਾਲੇ ਜਿਹੜੇ ਅਸਲੀ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਨਾ, ਉਹ ਥੋੜ੍ਹਾ ਦੇਖਣਾ ਚਾਹੀਦਾ। ਬੰਦਾ ਪੜ੍ਹਿਆ ਲਿਖਿਆ ਹੋਵੇ, ਕੰਮ ਕਰਦਾ ਹੋਵੇ ਸੁਸਾਇਟੀ ਵਿੱਚ ਪਹਿਲਾਂ, ਉਹਦਾ ਰਿਵਿਊ
ਪਿਛਲੇ ਕਿੰਨੇ ਟਾਈਮ ਤੋਂ ਕੀ ਵਿਚਰ ਰਿਹਾ ਤੇ ਜਾਂ ਕਿਸੇ ਨਾਲ ਮਿਲ ਕੇ ਕਮਿਊਨਿਟੀ ਨੂੰ ਉਹਦੀ ਕੀ ਸਰਵਿਸਿਜ਼ ਹੈਗੀਆਂ, ਇਹ ਚੀਜ਼ਾਂ ਜ਼ਰੂਰ ਦੇਖਣਾ ਚਾਹੀਦਾ ਨਾਲ।
ਚਾਹੀਦਾ ਜੀ। ਹੁਣ ਆਪਾਂ ਕਿਸੇ ਨੂੰ ਬੰਦੇ ਨੌਕਰੀ ਤੇ ਰੱਖਦੇ ਆ, ਰੈਜ਼ੂਮੇ ਦੇਖਦੇ ਨਹੀਂ ਵੀ ਪਹਿਲਾਂ ਐਕਸਪੀਰੀਅੰਸ ਕੀ ਆ, ਤੇ ਉਹ ਸਾਰਾ ਕੁਝ ਦੇਖ ਕੇ ਸਾਨੂੰ ਜਿਹੜੇ ਆ ਵੋਟ ਜ਼ਰੂਰ ਪਾਉਣੀ ਚਾਹੀਦੀ।
ਬਿਲਕੁਲ ਬਿਲਕੁਲ। ਵੋਟ ਜ਼ਰੂਰ ਪਾਇਓ ਜੀ, ਤੇ ਕਿਉਂਕਿ ਇਹ ਮੁੜ ਕੇ 4 ਸਾਲ ਬਾਅਦ ਆਪਾਂ ਨੂੰ ਮਿਲਣਾ ਰਾਈਟ, ਤੇ ਬਸ ਆਹੀ ਹੁਣ ਦਿਨ ਤੁਹਾਡੇ ਨੇ, ਮੁੜ ਕੇ ਫੇਰ ਤੁਹਾਡੇ ਦਿਨ ਨਹੀਂ ਹੋਣੇ ਇਹ।
ਬਿਲਕੁਲ।
ਤੇ ਜਿਹੜਾ ਆਪਣਾ ਬ੍ਰਿਜ ਸੀਗਾ ਜੀ, ਇਹ ਬਲਿੰਗਟਨ ਬ੍ਰਿਜ, ਤੇ ਹੁਣ ਜੀ ਬੰਦ ਹੋ ਗਿਆ ਜੀ, ਕਹਿੰਦੇ ਉੱਧਰੋਂ ਲੰਘਣਾ ਨਹੀਂ ਹੁਣ।
ਹਾਂਜੀ, ਉਹ ਰਿਟਾਇਰਮੈਂਟ ਹੋ ਗਈ ਜੀ ਉਹਦੀ ਕੱਲ੍ਹ, ਤੇ ਰਿਟਾਇਰਮੈਂਟ ਉਹਦੀ ਮਤਲਬ ਸੋਮਵਾਰ ਰਿਟਾਇਰਮੈਂਟ ਉਹਦੀ ਕਰ ਦਿੱਤੀ ਗਈ ਆ, ਤੇ ਹੁਣ ਉਹਦਾ ਜੀ ਬਿਲਕੁਲ ਬੰਦ ਆ ਜੀ, ਤੇ ਉਹ ਅਗਲੇ ਸਾਲ 26 ਦੇ ਐਂਡ ਵਿੱਚ ਤਿਆਰ ਹੋਣ ਦੀ ਆਸ ਆ। ਤੇ ਜਦੋਂ ਆਸ ਦੀ ਗੱਲ ਆਉਂਦੀ ਹੁੰਦੀ ਆ, ਆਸ ਤਾਂ ਦੇਣੀ ਚਾਹੀਦੀ, ਕਿਉਂਕਿ ਆਸ ਤੇ ਦੁਨੀਆ ਕਾਇਮ ਆ, ਪਰ ਮੈਨੂੰ ਨਹੀਂ ਆਸ ਆ।
ਹੁਣ ਆਪਾਂ ਪਿਛਲੇ ਟਰੱਕ ਦੀ ਗੱਲ ਕਰਕੇ ਹਟੇ ਹਾਂ ਵੀ ਜਿਹੜੇ ਬਾਕੀ ਪ੍ਰੋਜੈਕਟ ਸੀਗੇ, ਜੇ ਆਪਾਂ ਉਹਨਾਂ ਦੇ ਬਜਟ ਦੀ ਗੱਲ ਕਰੀਏ ਉਹ ਕਿੰਨੇ ਗੁਣਾ ਉਹਨਾਂ ਦੇ ਵਧੇ ਆ, ਤੇ ਜੇ ਆਪਾਂ ਟਾਈਮ ਦੀ ਗੱਲ ਕਰੀਏ ਤੇ ਉਹ ਟਾਈਮ ਕਿੰਨਾ ਅੱਗੇ ਗਿਆ।
ਹਾਂ ਹਾਂਜੀ,
ਤੇ ਇਸ ਕਰਕੇ ਇਹ ਚੀਜ਼ ਯਾਨੀ ਕਿ ਕਾਫੀ ਇੱਕ ਦੇਖੋ ਕਹਿੰਦੇ ਆ ਕਿ ਇੱਥੇ ਜੀ ਜਿਹੜਾ 6 ਮਹੀਨੇ 3 ਮਹੀਨੇ ਕੰਮ ਹੁੰਦਾ, ਬਾਕੀ ਸਨੋ ਆ, ਪਰ ਹੁਣ ਵੈਦਰ ਹੈ ਨਹੀਂ ਉੱਦਾਂ ਦਾ।
ਬਿਲਕੁਲ ਜੀ, ਬਿਲਕੁਲ। ਹੁਣ ਨਹੀਂ ਹੈਗਾ, ਹੁਣ ਸਨੋ 'ਚ ਵੀ ਚੱਲਦਾ ਕੰਮ।
ਹਾਂਜੀ, ਤੇ ਇਸ ਕਰਕੇ ਹੁਣ ਆਹ ਬਹਾਨਾ ਲਾਣਾ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ।
ਜਦੋਂ ਕੰਸਟਰਕਸ਼ਨ ਹੁੰਦੀ ਨਾ ਬਿਲਡਰਾਂ ਦੀ, ਘਰਾਂ ਦੀ, ਉਹ ਸਨੋ 'ਚ ਵੀ ਲੱਗਦੇ।
ਹਾਂਜੀ, ਬਿਲਕੁਲ
ਉਹ ਸਨੋ 'ਚ ਖੱਡੇ ਪੱਟ ਕੇ ਸਨੋ 'ਚ, ਮੈਂ ਘਰ ਦੇਖੇ ਨੇ ਆਪਣੇ ਘਰ ਔਰਚਰਡ ਦੇ ਵਿੱਚ, ਉਹਨਾਂ ਨੇ ਦਸੰਬਰ ਤੋਂ ਸ਼ੁਰੂ ਕਰਕੇ ਫਰਵਰੀ ਤੱਕ ਬਣਾਤੇ ਸਨੋ ਦੇ ਵਿੱਚ ਹੀ।
ਬਿਲਕੁਲ ਜੀ, ਬਿਲਕੁਲ। ਤੇ ਅੱਗੇ ਗੱਲ ਕਰਦੇ ਹਾਂ, ਇੱਕ ਜਿਹੜਾ ਪਿੱਛੇ ਇੱਕ ਲੜਕੀ ਦੀ ਜਿਹੜੀ ਡੈਥ ਹੋਈ ਸੀਗੀ, ਉਹਦੀ ਜਿਹੜੀ ਬਾਡੀ ਸੀਗੀ ਉਹ ਹਾਕੀ ਬੈਗ 'ਚੋਂ ਮਿਲੀ ਸੀਗੀ 80 ਕਿਲੋਮੀਟਰ ਬਾਹਰ ਜਾ ਕੇ, ਤੇ ਫਿਰ ਉਹਨੂੰ ਬੜੀ ਬੇਰਹਿਮੀ ਨਾਲ ਮਾਰਿਆ ਗਿਆ ਸੀਗਾ।
ਬਿਲਕੁਲ ਜੀ, ਹਾਂਜੀ ਹਾਂਜੀ।
ਤੇ ਪੁਲਿਸ ਨੇ ਜਦੋਂ ਕਿਹਾ ਵੀ ਇਹਨੂੰ ਸਜ਼ਾ, ਉਸ ਫਸਟ ਡਿਗਰੀ ਦਾ ਕੇਸ ਸੀਗਾ, ਬਟ ਇਹਨੂੰ ਸਜ਼ਾ ਪ੍ਰੋਪਰ ਨਹੀਂ ਹੋਈ ਤੇ ਇਹ 'ਤੇ ਵਿਚਾਰ ਕਰਨਾ ਚਾਹੀਦਾ ਆ, ਤੇ ਕਹਿੰਦੇ ਹੁਣ ਪੁਲਿਸ ਦੇ ਉੱਪਰ ਹੀ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ ਗਏ ਨੇ।
ਬਿਲਕੁਲ ਜੀ, ਕਈ ਨੈਸ਼ਨਲ ਜਿਹੜੇ ਲੀਗਲ ਗਰੁੱਪ ਨੇ, ਉਹਨਾਂ ਨੇ ਇੱਕ ਕੁਐਸਚਨ ਉਠਾਇਆ ਵੀ ਪੁਲਿਸ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਤੇ ਕਿਉਂਕਿ ਪੁਲਿਸ ਤੇ ਜੁਡੀਸ਼ਰੀ ਜਿਹੜੀ ਆ ਉਹ ਦੋਨੇ ਸੈਪਰੇਟ ਇੰਡੀਪੈਂਡੈਂਟ ਨੇ, ਇੱਕ ਦੂਜੇ ਦੇ ਹਸਤକ୍ଷੇਪ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਪਰ ਮੈਂ ਕਹਿਣਾ ਚਾਹੁੰਦਾ ਵੀ ਕਿਉਂ ਨਹੀਂ ਕਰਨਾ ਚਾਹੀਦਾ ਇੱਦਾਂ?
ਹੂੰ ਹੂੰ
ਤਾਂ ਪੁਲਿਸ ਵਾਲੇ ਫਿਰ ਪੁਲਿਸ ਵਾਲੇ ਕਹਿਣਗੇ ਵੀ ਤੁਸੀਂ ਆਪੇ ਫੜ ਲਓ, ਅਗਲਿਆਂ ਨੇ ਫੜਿਆ, ਅਗਲੇ ਕਹਿੰਦੇ ਵੀ ਭਾਈ ਠੀਕ ਆ, ਬੰਦੇ ਨੇ ਤੁਸੀਂ ਸਜ਼ਾ ਦਿੱਤੀ ਆ, ਬਟ ਜਿੱਡਾ ਉਹਦਾ ਸੰਗੀਨ ਜੁਰਮ ਸੀਗਾ, ਉਹਦੇ ਹਿਸਾਬ ਨਾਲ ਸਜ਼ਾ ਦੇਣੀ ਚਾਹੀਦੀ ਸੀ। ਸੋ ਇਤਿਹਾਸ ਵਿੱਚ ਪਹਿਲੀ ਵਾਰ ਤਾਂ ਹੋਇਆ। ਸੋ ਬੋਲਣ ਵਾਲੇ ਨੂੰ ਕਈ ਵਾਰੀ ਕੀ ਹੁੰਦਾ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਇਹ ਜ਼ਰੂਰ ਹੁੰਦਾ ਵੀ ਕਿਸੇ ਆਮ ਬੰਦੇ ਨੂੰ ਬੋਲਣ ਹੀ ਨਹੀਂ ਦਿੱਤਾ ਜਾਂਦਾ।
ਹੂੰ ਹੂੰ
ਜੋ ਮਤਲਬ ਇਹ ਇੱਕ ਜ਼ਰੂਰ ਕਿਹਾ ਜਾਂਦਾ ਵੀ ਹਾਂ ਵੀ ਤੇਰੀ ਇਨਪੁਟ ਵੀ ਚਾਹੀਦੀ ਹੈ, ਬਟ ਅਗਲੇ ਦਾ ਸੁਜੈਸ਼ਨ ਨੂੰ ਮੰਨਣਾ ਹੀ ਨਹੀਂ ਕਿਸੇ ਨੇ।
ਬਿਲਕੁਲ।
ਤੇ ਹੁਣ ਜੇ ਉਹਨਾਂ ਨੇ ਐਡਾ ਵੱਡਾ ਕੰਸਰਨ ਉਠਾਇਆ ਵਾ, ਤੇ ਇਹਦਾ ਮਤਲਬ ਇਹ ਨਹੀਂ ਵੀ ਅਗਰ ਤੁਸੀਂ ਉਹਨੂੰ ਚੁੱਪ ਕਰਾ ਦਿਓ, ਵੀ ਅਗਲੀ ਵਾਰ ਤੋਂ ਡਰਾ ਦਿਓ, ਵੀ ਉਸ ਕੰਸਰਨ ਨੂੰ ਲਓ, ਅਗਲੇ ਸੁਸਾਇਟੀ ਦੀ ਸੇਫਟੀ ਲਈ ਕਿਹਾ ਵਾ।
ਬਿਲਕੁਲ, ਤੇ ਹੋ ਵੀ ਸਕਦਾ ਕਈ ਵਾਰੀ ਦੇਖਿਆ ਹੀ ਆ ਕਿੰਨਾ ਕੁਝ ਹੁੰਦਾ ਕੇਸਾਂ ਦੇ ਵਿੱਚ।
ਬਿਲਕੁਲ ਹੁੰਦਾ ਕੇਸਾਂ 'ਚ। ਹੁਣ ਕਿਉਂ ਇਹ ਕੀ ਹੋਇਆ, ਇਹ ਸਾਨੂੰ ਵੀ ਹੋਣੀ ਚਾਹੀਦੀ ਵੀ ਜਦ ਫਸਟ ਡਿਗਰੀ ਲੱਗਿਆ, ਅਗਲਾ ਮੰਨਿਆ, ਤਾਂ ਉਹਨੂੰ ਇੱਦਾਂ ਥੋੜ੍ਹਾ ਵੀ ਪਲੀ ਗਿਲਟੀ ਕਰਕੇ ਉਹਨੂੰ ਘੱਟ ਦਿਓ ਸਜ਼ਾ।
ਬਿਲਕੁਲ। ਤੇ ਇੱਕ ਪਿੱਛੇ ਜਿੰਨੀ ਆਪਾਂ ਪਿਛਲੇ ਕੁਝ ਦਿਨਾਂ ਖਬਰ ਕੀਤੀ ਸੀ ਕਿ ਸ਼ੇਰਵੁੱਡ ਪਾਰਕ ਤੇ ਇੱਕ ਡੇ ਕੇਅਰ ਦੇ ਵਿੱਚੋਂ ਦਿਲਪ੍ਰੀਤ ਚਾਵਲਾ ਜੀ ਨੂੰ ਆਪਣੇ ਸੈਕਸੁਅਲ ਅਸੌਲਟ ਦੇ ਵਿੱਚ ਵਾਰੰਟ ਉਹਨਾਂ ਨੂੰ ਫੜਿਆ ਵੀ ਸੀਗਾ, ਰਾਈਟ? ਤੇ ਫਿਰ ਉਹਨਾਂ ਨੂੰ ਕਹਤਾ ਵੀ ਕੋਰਟ ਆ ਜਿਓ। ਤੇ ਕਹਿੰਦੇ ਕੋਰਟ ਗਏ ਨਹੀਂ, ਤੇ ਹੁਣ ਕਹਿੰਦੇ ਪੁਲਿਸ ਆਪਣੇ ਆਸ਼ੰਕਾ ਲਗਾ ਰਹੀ ਹੈ ਕਿ ਇਹ ਬੈਕ ਹੋਮ ਭੱਜ ਗਏ ਨੇ।
ਦੇਖੋ ਜੀ, ਫਾਰਮਰ ਐਜੂਕੇਟਰ ਹੈ, ਸਹੀ ਗੱਲ ਜੀ, ਉਹਨਾਂ ਦੇ ਫੇਸ ਹੋਏ ਸੀ ਸੈਕਸੁਅਲ ਅਸੌਲਟ ਸੀਗੇ ਤੇ 32 ਸਾਲਾਂ ਚ ਦਿਲਪ੍ਰੀਤ ਚਾਵਲਾ ਇਹਨਾਂ ਦਾ ਨਾਂ ਆ। ਤੇ ਹੈਰਾਨੀ ਵਾਲੀ ਗੱਲ ਆ ਵੀ ਜਦੋਂ ਕਿਸੇ ਬੰਦੇ ਨੂੰ ਤੁਸੀਂ ਫੜ ਲਿਆ, ਚਾਰਜ ਕਰ ਲਿਆ ਉਹਨੂੰ, ਉਹਦੀ ਕੋਰਟ ਕੇਸ ਪੈ ਗਿਆ, ਤੁਸੀਂ ਉਹਦੇ ਕਮ ਸੇ ਕਮ ਕੋਈ ਡਾਕੂਮੈਂਟ ਤਾਂ ਜ਼ਬਤ ਕਰੋ। ਉਹ ਇੰਡੀਆ ਨੂੰ ਕਿੱਦਾਂ ਫਲੂ ਕਰ ਗਿਆ?
ਬਿਲਕੁਲ।
ਇਹ ਇੱਕ ਪਹਿਲੀ ਖਬਰ ਨਹੀਂ ਹੈਗੀ, ਬਹੁਤ ਖਬਰਾਂ 'ਚ ਇੱਦਾਂ ਹੋਇਆ ਵੀ ਬੰਦਾ ਭੱਜ ਗਿਆ ਜੀ। ਬੰਦਾ ਕਿੱਦਾਂ ਭੱਜ ਗਿਆ?
ਜਾਂ ਤੇ ਨਹੀਂ, ਜਾਂ ਤੁਸੀਂ ਜਿਸ ਤਰ੍ਹਾਂ ਦੱਸਦੇ ਆਪਾਂ ਸੁਣਦੇ ਹੁੰਦੇ, ਟਰੈਕਰ ਲਾ ਦਿੰਦੇ ਆ, ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਉਹਦੇ ਟਰੈਵਲਿੰਗ ਡਾਕੂਮੈਂਟ ਹੀ ਰੱਖ ਲਓ।
ਟਰੈਵਲ ਡਾਕੂਮੈਂਟ ਰੱਖ ਲਓ, ਕਿੱਥੇ ਭੱਜੂ, ਕਿੱਥੇ ਨੂੰ ਭੱਜੂਗਾ ਨਾ ਉਹ, ਕਿੱਥੇ ਗਾਇਬ। ਹੁਣ ਤੁਸੀਂ ਕੈਨੇਡਾ ਵਾਈਡ ਉਹਦਾ ਵਾਰੰਟ ਜਾਰੀ ਕਰਤੇ, ਜਦੋਂ ਕੈਨੇਡਾ 'ਚ ਹੋਊਗਾ ਤਾਂ ਫੜੂਗੇ।
ਜਾਂ ਨਹੀਂ ਫਿਰ ਦੇਖੋ ਇਹ 'ਚ ਇਹ ਵੀ ਹੈਗਾ ਵੀ ਕਹਿੰਦੇ ਕੰਮ ਨਹੀਂ ਹੈਗਾ, ਕੰਮ ਵੱਧਦਾ ਫਿਰ।
ਤੇ ਉਹ ਨਹੀਂ, ਇੱਦਾਂ ਥੋੜ੍ਹਾ ਹੈਗਾ। ਹੁਣ ਦੇਖੋ, ਹੁਣ ਐਡਾ ਵੱਡਾ ਸੰਗੀਨ ਉਹ 'ਤੇ ਜੁਰਮ ਲੱਗਾ ਆ। ਸੋ ਇਹ ਬੜੇ ਹੈਰਾਨੀ ਵਾਲੀ ਗੱਲ ਆ ਵੀ ਜ਼ਿਆਦਾਤਰ ਡੇ ਕੇਅਰ 'ਚ ਮੈਂ ਨੋਟ ਕੀਤਾ ਵੀ ਲੇਡੀਜ਼ ਹੀ ਹੁੰਦੀਆਂ, ਇਹ ਡੇ ਕੇਅਰ ਵਾਲਿਆਂ ਨੇ ਪਤਾ ਨਹੀਂ ਕਿਉਂ ਇਹਨੂੰ ਰੱਖਿਆ ਸੀਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਬੱਚੇ ਨੇ ਦੱਸਿਆ, 5 ਈਅਰ ਓਲਡ ਸੀ, ਤੇ ਉਹਨੇ ਜਦੋਂ ਕੰਪਲੇਂਟ ਕੀਤੀ ਤੇ ਉਹ ਇਹ 'ਤੇ ਚਾਰਜ ਵੀ ਹੋਇਆ ਤੇ ਹੁਣ ਇਹ ਬਚ ਗਿਆ, ਉੱਡ ਗਿਆ।
ਹੂੰ ਤੇ ਆਪਣੀ ਜਿਹੜੀ ਅਲਬਰਟਾ ਟੀਚਰ ਐਸੋਸੀਏਸ਼ਨ ਹੈ ਜੀ, ਇਹਨਾਂ ਨੇ ਗੌਰਮੈਂਟ ਤੇ ਹੁਣ ਕਹਿੰਦੇ ਇਲਜ਼ਾਮ ਲਾਇਆ ਜੀ ਇਹ ਨੈਗੋਸ਼ੀਏਸ਼ਨ ਦੀ ਡੀਲ ਨੂੰ ਜਾਣ ਬੁੱਝ ਕੇ ਡਿਲੇ ਕਰ ਰਹੇ ਨੇ।
ਬਿਲਕੁਲ ਜੀ, ਉਹ ਕਹਿੰਦੇ 6 ਅਕਤੂਬਰ ਤੱਕ ਤੁਸੀਂ ਗੱਲ ਕਰੋ, ਨਹੀਂ ਤਾਂ ਆਪਾਂ ਸਟ੍ਰਾਈਕ ਕਰ ਲਾਂਗੇ। ਇਹ ਆਪਣਾ ਹੋਰ ਇਹ ਕਹਿੰਦੇ ਝਮੇਲਾ ਪਾ ਕੇ ਬਹਿ ਗਏ ਨੇ। ਇਹ ਇੰਡਸਟਰੀਅਲ ਰਿਲੇਸ਼ਨ ਬੋਰਡ ਦੇ ਕੋਲ ਇਹਨਾਂ ਨੂੰ ਕੰਪਲੇਂਟ ਕੀਤੀ ਆ ਗਵਰਨਮੈਂਟ ਨੇ ਬਈ ਯੂਨੀਅਨ ਜਿਹੜੀ ਆ ਮਿਸਲੀਡਿੰਗ ਇਨਫੋਰਮੇਸ਼ਨਾਂ ਦੇ ਰਹੀ ਆ, ਵੀ ਯੂਨੀਅਨ ਕਹਿ ਰਹੀ ਆ ਵੀ ਜਿਹੜੇ ਟੀਚਰ ਬਾਰਗੇਨਿੰਗ ਜਿਹੜੀ ਐਸੋਸੀਏਸ਼ਨ ਆ, ਉਹ ਕੁਝ ਗੱਲਾਂ ਤੇ ਕਹਿੰਦੇ ਨੈਗੋਸ਼ੀਏਸ਼ਨ ਹੀ ਨਹੀਂ ਕਰ ਸਕਦੀ, ਵੀ ਆਪਾਂ ਸਾਡੇ ਨਾਲ ਕੋਈ ਨੈਗੋਸ਼ੀਏਸ਼ਨ ਸਿੱਧੀ ਸਰਕਾਰ ਕਰੇ।
ਹੂੰ ਹੂੰ
ਤੇ ਉਹਦੇ ਚੱਕਰ ਦੇ ਵਿੱਚ ਕੀ ਆ, ਇਹਦੀ ਕੰਪਲੇਂਟ ਕਰਤੀ ਹੈ।
ਹੂੰ
ਹੁਣ ਕੰਪਲੇਂਟ ਸਰਕਾਰ ਨੇ ਕਰਤੀ, ਜਦੋਂ ਤੱਕ ਉਸ ਕੰਪਲੇਂਟ ਦੀ ਸੋਲਵ ਨਹੀਂ ਹੋਣਾ, ਉਦੋਂ ਤੱਕ ਨੈਗੋਸ਼ੀਏਸ਼ਨ ਅੱਗੇ ਨਹੀਂ ਜਾਣੀ।
ਹੂੰ
ਇਹਦਾ ਮਤਲਬ ਜਾਣਬੁੱਝ ਕੇ ਡਿਲੇ ਕਰਨ ਦੀ ਲੋੜ ਆ। ਯੂਨੀਅਨ ਤਾਂ ਕਰੇ ਕਰੇ ਕੰਪਲੇਂਟ, ਸਰਕਾਰ ਕੰਪਲੇਂਟ ਕਰ ਰਹੀ ਹੈ।
ਆ ਫਿਰ ਯਾਨੀ ਕਿ ਇਹੀ ਆ ਵੀ ਆਪਣੇ ਪਾਣੀ 'ਚ ਮਧਾਣੀ ਪਾਤੀ।
ਪਾਣੀ ਦੀ ਮਧਾਣੀ ਪਾ ਲਓ, ਪਏ ਰਹੋ, ਪਏ ਰਹੋ, ਬਾਅਦ 'ਚ ਕਹਿਣਾ ਵੀ ਭਈ ਆਪਾਂ ਤਾਂ ਨੈਗੋਸ਼ੀਏਸ਼ਨ ਨੂੰ ਤਿਆਰ ਹੀ ਸੀਗੇ, ਆ ਇੰਡਸਟਰੀਅਲ ਰਿਲੇਸ਼ਨ ਬੋਰਡ ਦੀ ਜਵਾਬ ਨਹੀਂ ਆਇਆ। ਇਹੀ ਬਾਕੀ ਕੰਮਾਂ 'ਚ ਵੀ ਇਹੀ ਹੁੰਦਾ। ਉਹ ਜਿਹੜੇ ਪੋਰਟ ਵਾਲਿਆਂ ਨੇ ਕੀਤਾ ਤਾਂ, ਜਿਹੜੇ ਕੈਨੇਡਾ ਪੋਸਟ ਵਾਲਿਆਂ ਨੇ ਕੀਤਾ ਤਾਂ, ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਵਿੱਚ ਲੈ ਕੇ ਆ ਗਏ। ਉਹਦੇ ਚੱਕਰ ਦੇ ਵਿੱਚ 6 ਮਹੀਨੇ ਸਾਲ ਦੀ ਤਾਂ ਨੈਗੋਸ਼ੀਏਸ਼ਨ ਡਿਲੇ ਹੋ ਹੀ ਜਾਂਦੀ ਹੈ।
ਦੇਖੋ, ਜਿਹੜੀ ਸੈਪਰੇਟ ਜਿਹੜੀ ਇੱਕ ਮੂਵਮੈਂਟ ਚੱਲ ਰਹੀ ਹੈ, ਉਹ 'ਤੇ ਕੋਈ ਕੰਮ ਕਰਨਾ ਹੈ ਜਾਂ ਕੋਈ ਟਾਊਨ ਹਾਲ ਕਰਨਾ ਹੈ ਜਾਂ ਹੋਰ ਕੁਝ ਕਰਨਾ, ਉਹ ਉਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹਨੂੰ ਫਟਾਫਟ ਕਰੀ ਜਾਂਦੇ ਨੇ।
ਉਹ ਫਟਾਫਟ ਰੈਫਰੈਂਡਮ ਹੋਈ ਜਾਂਦੇ ਨੇ। ਕੀ ਮਨਾ ਕੁਛ ਤਾਂ ਇਹੀ ਕਹੀ ਜਾਂਦੇ ਵੀ ਤੁਹਾਨੂੰ ਰੈਫਰੈਂਡਮ ਕਰਾਉਣ ਦੀ ਵੀ ਲੋੜ ਨਹੀਂ, ਸਿੱਧਾ ਹੀ ਪੋਸਟ ਕਰੋ।
ਤੇ ਜਿੱਥੇ ਕੋਈ ਲੋਕਾਂ ਦੇ ਹੱਕ ਦੀ ਗੱਲ ਆਉਣੀ ਆ, ਉੱਥੇ ਇਦਾਂ ਦੇ ਅੜਿੱਕੇ ਡਾਹੁਣੇ ਵਿੱਚ।
ਉੱਥੇ ਦੇ ਅੜਿੱਕੇ ਲੱਭੇ ਜਾਂਦੇ ਨੇ ਵੀ ਕਿਸੇ ਤਰੀਕੇ ਨਾਲ ਕੋਈ ਤਰੀਕਾ ਲੱਭ ਜਾਏ, ਕੋਈ ਰੋੜਾ ਪਾ ਦਈਏ, ਗੱਡੀ ਚੱਲਦੀ ਜਾਵੇ, ਰੁਕ ਜਾਏ, ਕੋਈ ਟੇਢੀ ਹੋ ਜਾਏ। ਸੋ ਕਿਉਂਕਿ ਪੈਸੇ ਤਾਂ ਦੇਖੋ, ਇੱਕ ਤਾਂ ਇਹ ਸਮਝ ਨਹੀਂ ਲੱਗਦਾ, ਜਦੋਂ ਕੋਈ ਬੰਦਾ ਸਰਕਾਰ 'ਚ ਆ ਜਾਂਦਾ, ਉਹਨੂੰ ਐਦਾਂ ਕਿਉਂ ਲੱਗਣ ਲੱਗ ਪੈਂਦਾ ਵੀ ਉਹ ਆਪਣੀ ਪਾਕਟ 'ਚੋਂ ਦੇ ਰਿਹਾ।
ਜਦੋਂ ਆਪੋਜੀਸ਼ਨ ਹੁੰਦੇ ਆ, ਉਦੋਂ ਕੋਈ ਸਾਰੇ ਮਸਲਿਆਂ ਦੇ ਹੱਲ ਹੁੰਦੇ ਆ।
ਉਦੋਂ ਮੈਂ ਕਹਿੰਦਾ ਹੁਣ ਤੁਸੀਂ ਆਪੋਜੀਸ਼ਨ ਉਹ ਕਹਿਣਾ ਹੀ ਸੌਖਾ ਵਾ, ਕਰ ਪਤਾ ਵੀ ਅਸੀਂ ਕਰ ਨਹੀਂ ਸਕਦੇ।
ਜਦੋਂ ਕਹਿਣਾ ਸੌਖਾ ਆ। ਇੱਛਾ ਸ਼ਕਤੀ ਨਹੀਂ ਫਿਰ ਹੈਗੀ।
ਕਰਨਾ ਜਿਹੜੇ ਕਰਨ ਦੀ ਵਾਰੀ ਆਣੀ ਆ, ਉਦੋਂ ਬੰਦਾ ਫਿਰ ਕਹਿੰਦਾ ਬਹਾਨਾ ਲੱਭ ਲੈਂਦਾ।
ਤੇ ਆਪਣੇ ਜੀ ਇੱਕ ਰਿਪੋਰਟ ਆਈ ਹੈ 2024 ਦੇ ਵਿੱਚ, ਅਲਬਰਟਾ ਦੇ ਵਿੱਚ ਜਿਹੜੀ ਟ੍ਰੇਨ ਨਿਕਲਦੀਆਂ ਨੇ, ਇਹ ਕਿੰਨੇ ਕੁ ਬੰਦੇ ਥੱਲੇ ਆ ਕੇ ਇਹਨਾਂ ਦੀ ਡੈਥ ਹੋਈ ਆ?
ਇਹ ਜੀ 12 ਬੰਦੇ ਮਰ ਗਏ ਜੀ, ਦਰਜਨ ਪੂਰੀ।
ਇਹ ਐਕਸੀਡੈਂਟ ਸੀ ਜਾਂ ਸੁਸਾਈਡ ਸੀਗੇ ਜੀ?
ਇਹ ਵਿੱਚ ਕੁਝ ਸੁਸਾਈਡ ਵੀ ਹੋ ਸਕਦੇ, ਕੁਝ ਐਕਸੀਡੈਂਟ ਵੀ ਹੋ ਸਕਦੇ, ਕਿਉਂਕਿ ਅਗਰ ਯਕਦਮ ਕੋਈ ਸਾਹਮਣੇ ਆ ਜਾਵੇ, ਕਹਿੰਦੇ ਜੀ ਐਮਰਜੈਂਸੀ ਬ੍ਰੇਕ ਵੀ ਲਾ ਦੇਣ। ਇਹ ਜ਼ਿਆਦਾਤਰ ਸਾਡੇ ਇੱਥੇ ਪੈਸੇਂਜਰ ਟ੍ਰੇਨਾਂ ਤਾਂ ਹੈ ਹੀ ਨਹੀਂ ਨਾ, ਮਾਲ ਗੱਡੀਆਂ ਚੱਲਦੀਆਂ। ਕਹਿੰਦੇ ਐਮਰਜੈਂਸੀ ਬ੍ਰੇਕ ਲਾਉਣ ਤੋਂ ਬਾਅਦ ਵੀ 2 ਕਿਲੋਮੀਟਰ ਬਾਅਦ ਰੇਲ ਗੱਡੀ ਰੁਕਦੀ ਹੈ। ਸੋ ਇਹ ਮਤਲਬ ਜੇ ਤੁਹਾਨੂੰ ਕੋਈ ਬੰਦਾ ਆ ਜਾਵੇ ਮੂਹਰੇ, ਡਰਾਈਵਰ ਨੂੰ ਦਿਸ ਵੀ ਜਾਵੇ, ਪਹਿਲੀ ਗੱਲ ਤਾਂ ਸਾਹਮਣੇ ਕੋਈ ਡਰਾਈਵਰ ਹੁੰਦਾ ਨਹੀਂ ਕਈ ਵਾਰੀ, ਉਹ ਪਤਾ ਨਹੀਂ ਕਿਹੜੇ ਇੰਜਣ 'ਚ ਬੈਠਾ, ਤੇ ਜੇ ਉਹ ਐਮਰਜੈਂਸੀ ਬ੍ਰੇਕ ਲਗਾ ਵੀ ਦਿੰਦਾ ਤਾਂ ਫਿਰ ਵੀ ਕਹਿੰਦੇ 2 ਕਿਲੋਮੀਟਰ ਰੁਕਦੇ ਰੁਕਦੇ ਲੱਗਦੇ ਆ। ਇਸ ਕਰਕੇ ਹੁਣ ਇਹ ਜੋ ਲੋਕਾਂ ਨੂੰ ਜਾਗਰੂਕ ਇਹ ਕੀਤਾ ਜਾ ਸਕਦਾ ਵੀ ਟ੍ਰੇਨ ਟਰੈਕ ਤੋਂ ਦੂਰ ਰਹੋ।
ਦੇਖੋ, ਤੁਸੀਂ ਕਈ ਵਾਰੀ ਦੇਖਿਆ ਹੋਣਾ ਆ, ਜਦੋਂ ਰੇਲਵੇ ਕ੍ਰਾਸਿੰਗ ਦੇ ਉੱਤੇ ਕੋਈ ਟਰੱਕ, ਟ੍ਰੇਲਰ ਵਗੈਰਾ ਆ ਜਾਂਦਾ, ਤਾਂ ਉਹਦਾ ਕੀ ਹਾਲ ਕਰ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਬੰਦੇ ਦਾ ਕੀ ਬਣਨਾ ਫਿਰ?
ਬੰਦੇ ਦਾ ਪਤਾ ਵੀ ਨਹੀਂ ਲੱਗਣਾ, 1 ਮਿੰਟ ਵੀ ਨਹੀਂ ਲੱਗਣਾ, ਕਿਉਂਕਿ ਸਾਰਾ ਤਾਂ ਲੋਹੇ ਦਾ। ਕੋਈ ਟਾਇਰ ਟੂਰ ਹੋਵੇ ਫਿਰ ਵੀ ਚਲੋ ਬੰਦਾ ਕਹਿੰਦਾ ਵੀ ਕੋਈ ਟੱਪ ਟੁੱਪ ਜਾਊਗਾ, ਉਹ ਤਾਂ ਕੱਟ ਦਊਗਾ ਬਿਲਕੁਲ। ਸੋ ਇਹ ਆਪਣੇ ਇੱਥੇ ਤੁਹਾਡੇ ਮੈਪਲ ਦੇ ਏਰੀਆ ਲਾਗੇ ਵੀ ਇੱਕ ਇਦਾਂ ਦਾ ਇਨਸੀਡੈਂਟ ਹੋਇਆ ਸੋ ਉਹ ਵੀ ਬੜੀ ਹੈਰਾਨੀ ਵਾਲੀ ਗੱਲ ਆ ਵੀ ਉਹੀ ਹੁਣ ਇਹਦੇ ਵਿੱਚ ਸਰਕਾਰਾਂ ਵੀ ਕਰ ਸਕੋ ਡਾਟਾ, ਚਲੋ ਉਹਨੇ ਸ਼ੇਅਰ ਕੀਤਾ, ਨਾਲੇ ਪਬਲਿਕ ਨੂੰ ਇਹ ਅਵੇਅਰ ਕੀਤਾ ਵੀ ਤੁਸੀਂ ਰੇਲ ਗੱਡੀ ਤੋਂ ਦੂਰ ਰਹੋ, ਕਿਉਂਕਿ ਪਤਾ ਕੀ ਹੁੰਦਾ, ਕਈ ਲੋਕ ਨਾ ਜਿਹੜੀ ਰੇਲ ਗੱਡੀ ਆਉਂਦੀ ਹੈ, ਇਹਦੇ ਵਿੱਚੋਂ ਜ਼ਿਆਦਾਤਰ ਕੇਸ ਉਹ ਨੇ ਜਿਹੜੇ ਪੰਗੇ ਲੈਂਦੇ ਹੋਏ ਵੱਜੇ ਨੇ।
ਸੀ, ਸੁਸਾਈਡ ਕੇਸ ਸੀਗਾ। ਨਹੀਂ, ਪੰਗੇ ਲੈਂਦੇ ਹੋਏ ਜਾਂ ਕੰਨਾਂ ਦੇ ਵਿੱਚ ਆਪਣੀਆਂ ਲਾਈਆਂ ਹੁੰਦੀਆਂ ਨੇ ਹੈੱਡਫੋਨ ਵਗੈਰਾ, ਤੇ ਉਹ ਮਸਤ ਨਾਲ ਤੁਰੇ ਹੁੰਦੇ ਨੇ।
ਨਹੀਂ, ਇਦਾਂ ਵੀ ਹੋ ਜਾਂਦਾ। ਅੱਜ ਤਾਂ ਕਈ ਤਾਂ ਰੇਲਵੇ ਫਾਟਕ ਲੱਗੇ ਠੀਕ ਹੈ, ਕਈ ਜਗ੍ਹਾ ਰੇਲਵੇ ਫਾਟਕ ਨਹੀਂ ਆ। ਉਹ ਬੰਦਾ ਜਿਹੜੇ ਦੇਖਦਾ ਵੀ ਉਹ ਗੱਡੀ ਆ ਰਹੀ ਆ, ਉਹ ਗੱਡੀ ਤੇਜ਼ ਕਰ ਲੈਂਦਾ ਆਪਣੀ ਵੀ ਮੈਂ ਲੰਘ ਜਾ। ਕੋਈ ਸਾਈਕਲ ਸਕੂਟਰ ਵਾਲਾ ਉਹ ਵੀ ਕਹਿੰਦਾ ਤੇਜ਼ ਲੰਘ ਜਾ। ਉਸੇ ਚੱਕਰ ਦੇ ਵਿੱਚ, ਕਿਉਂਕਿ ਤੁਹਾਡਾ ਆਈਡੀਆ ਗੱਡੀ ਦੀ ਸਪੀਡ ਕਿੰਨੀ ਹੈ ਕੁਝ ਨਹੀਂ ਪਤਾ, ਤੇ ਉਹਦੇ ਵਿੱਚ ਇੱਕ ਫ੍ਰੈਕਸ਼ਨ ਆਫ ਸੈਕਿੰਡ ਵਿੱਚ ਵੀ ਗੱਡੀ ਤੁਹਾਡੀ ਵੱਜੀ ਨਹੀਂ ਤੇ ਬੰਦਾ ਗਿਆ।
ਬਿਲਕੁਲ। ਤੇ ਆਪਾਂ ਕੱਲ ਖਬਰ ਕੀਤੀ ਸੀ, ਜਿਸ ਤਰ੍ਹਾਂ ਚੰਗੀ ਖਬਰ ਵੀ ਲੱਗੀ ਆ ਵੀ ਚਲੋ ਇੱਕ ਜਾਣੀ ਕਿ ਜਿਹੜਾ ਲਾਇਸੈਂਸ ਦੇ ਉੱਤੇ ਇੱਕ ਮਾਰਕ ਹੋਣਾ, ਬਟ ਇਹਦੇ ਵਿੱਚ ਕਈ ਜਿੱਦਾਂ ਦਾ ਹੁਣ ਅੱਗੇ ਗੱਲਾਂ ਹੋ ਰਹੀਆਂ ਨੇ, ਤੇ ਇਹਦੇ ਪਿੱਛੇ ਕੋਈ ਸਰਕਾਰ ਦੀ ਮਨਸ਼ਾ ਹੋਰ ਵੀ ਨਜ਼ਰ ਆਉਂਦੀ ਨੇ।
ਬਿਲਕੁਲ ਜੀ, ਕਈ ਕ੍ਰਿਟਿਕ ਨੇ ਇਹ ਕਿਹਾ ਵੀ ਚਲੋ ਕਈ ਤਾਂ ਕਹਿੰਦੇ ਵੀ ਚਲੋ ਠੀਕ ਹੋ ਗਿਆ ਜੀ, ਜਿੱਦਾਂ ਹੈਲਥ ਕਾਰਡ ਵੀ ਉਹ 'ਚ ਜੋੜ ਪੈ ਜਾਣਾ, ਉਹ ਵੀ ਨੰਬਰ ਆ ਜਾਣਾ, ਸਭ ਕੁਝ ਇੱਕ 'ਚ ਇੱਕੋ ਇੱਕੋ ਕੈਰੀ ਕਰਨਾ ਪਊਗਾ। ਪਰ ਹੁਣ ਉਹਦੇ ਨਾਲ ਨਾਲ ਇਹ ਗੱਲ ਇਹ ਵੀ ਆ ਵੀ ਉਹ ਇੱਕ ਤੁਹਾਡੀ ਪ੍ਰਾਈਵੇਸੀ ਨੂੰ ਵੀ ਖਤਮ ਕਰਦਾ ਵਾ।
ਕਿਉਂਕਿ ਇੱਕ ਲਾਇਸੈਂਸ ਦੇਖ ਕੇ ਹੀ ਕੋਈ ਬੰਦਾ ਦੱਸ ਸਕਦਾ ਵੀ ਤੁਸੀਂ ਸਿਟੀਜ਼ਨ ਆ ਕਿ ਪੀਆਰ ਆ ਜਾਂ ਕੀ ਆ, ਸਟੂਡੈਂਟ ਆ, ਹਨਾ? ਕਿਉਂਕਿ ਜਿਸ ਹਿਸਾਬ ਨਾਲ ਰੇਸਿਸਟ ਵੱਧਦਾ ਪਿਆ ਵਾ, ਆਪਾਂ ਇਹ ਡਿਨਾਈ ਨਹੀਂ ਕਰ ਸਕਦੇ ਜੋ ਗਵਰਨਮੈਂਟ ਅਫੀਸ਼ੀਅਲ ਨੇ ਉਹ ਰੇਸਿਸਟ ਨਹੀਂ ਹੋਣਗੇ, ਉਹ ਇੱਦਾਂ ਥੋੜ੍ਹਾ ਹੋਣਗੇ ਵੀ ਸਹੀ ਹੋਣਗੇ। ਸੋ ਇਸ ਕਰਕੇ ਇਹ ਜਿਹੜਾ ਬੜੇ ਧਿਆਨ ਨਾਲ ਡਿਸੀਜਨ ਲੈਣਾ ਚਾਹੀਦਾ ਵਾ, ਕਿਉਂਕਿ ਅਲਬਰਟਾ ਪਹਿਲਾ ਪ੍ਰੋਵਿੰਸ ਬਣ ਰਿਹਾ ਵਾ। ਹੁਣ ਸੋਚਣ ਵਾਲੀ ਗੱਲ ਆ ਵੀ ਇੱਕ ਦੂਜੇ ਪਾਸੇ ਜੇ ਸੋਚੀਏ ਵੀ ਅਲਬਰਟਾ ਉਹ ਪਹਿਲਾ ਸੂਬਾ ਬਣ ਗਿਆ ਵਾ ਜਿਹਦੀ ਸਭ ਤੋਂ ਘੱਟ ਮਿਨੀਮਮ ਵੇਜ 1 ਅਕਤੂਬਰ ਤੋਂ ਹੋ ਜਾਣੀ ਆ ਨਾ, 1 ਅਕਤੂਬਰ ਓਂਟਾਰੀਓ ਵਾਲੇ ਹੋਰ ਵਧਾ ਰਹੇ ਨੇ। ਸੋ ਹੁਣ ਕਹਿਣ ਦਾ ਮਤਲਬ ਵੀ ਅਸੀਂ ਅਜੀਬ ਜਿਹੇ ਕੰਮਾਂ ਨੂੰ ਪਹਿਲੇ ਬਣ ਰਹੇ ਆ, ਜਿੱਥੇ ਚਾਹੀਦੇ ਉੱਥੇ ਨਹੀਂ ਬਣ ਰਹੇ। ਹੁਣ ਇੱਕ ਤਾਂ ਪਾਸੇ ਕਹਿੰਦੇ ਸੀ ਅਸੀਂ ਐਪ ਬਣਾਉਣੀ ਆ, ਹੁਣ ਐਪ ਬਣਾਤੀ, ਮੈਂ ਦੇਖ ਲਈ, ਚੈੱਕ ਕਰ ਲਈ, ਠੀਕ ਆ, ਉਹ 'ਚ ਹੈਲਥ ਕਾਰਡ ਆ ਗਿਆ। ਤੁਸੀਂ ਇੱਕ ਐਪ ਹੀ ਬਣਾ ਦਿਓ ਜਿੱਥੇ ਹੈਲਥ ਕਾਰਡ ਵੀ ਬਣ ਜਾਏ, ਜਿੱਥੇ ਸਿਟੀਜ਼ਨਸ਼ਿਪ ਵੀ ਬਣ ਜਾਏ, ਉਹ ਦਿਖਾਓ, ਲਾਇਸੈਂਸ ਤੇ ਨਾ ਦਿਖਾਓ ਵੀ ਬੰਦਾ ਦਿਖਾ ਦੇਵੇ, ਉਹਦੇ ਨਾਲ ਸਰ ਜਾਵੇ ਜਾਂ ਆਪਸ਼ਨ ਹੋਵੇ। ਸੋ ਹੁਣ ਤੁਸੀਂ ਇਹ ਹੋਣਾ ਤਾਂ ਵੈਸੇ 2026 ਤੱਕ ਆ, ਕੋਈ ਕੁਝ ਵੀ ਚੇਂਜ ਹੋ ਜਾਣਾ, ਜ਼ਰੂਰੀ ਨਹੀਂ ਵੀ ਹੋਣਾ ਹੀ ਹੈ। ਇੱਦਾਂ ਤਾਂ ਪਿਛਲੇ ਸਾਲ ਇਹ ਇੰਸ਼ੋਰੈਂਸ ਰਿਫਾਰਮ ਵੀ ਲੈ ਕੇ ਆ ਰਹੇ ਸੀ, ਉਹ ਹਲੇ ਤੱਕ ਆਏ ਨਹੀਂ, ਦਿਸੇ ਹੀ ਨਹੀਂ। ਜਦੋਂ ਲੋਕਾਂ ਨੇ ਕ੍ਰਿਟਿਕ, ਇਹੀ ਸਰਕਾਰ ਦਾ ਨਾ ਇੱਕ ਬਹੁਤ ਵਧੀਆ ਮੈਨੂੰ ਕੰਮ ਲੱਗਦਾ, ਇਹ ਤਰੀਕ ਹੀ ਸਾਲ ਡੇਢ ਸਾਲ ਦੀ ਪਾਉਂਦੇ ਆ ਵੀ ਜਦ ਤੱਕ ਜਿਹੜਾ ਹੱਲ ਹਈਆ ਹੋਲਾ ਪੈਣਾ ਵਾਲਾ ਪਈ ਜਾਵੇ ਤੇ
ਲੋਕਾਂ ਨੂੰ ਬੋਲ ਛੱਡਣ ਦਾ ਖੇਲੀ ਜਾਵੇ ਉਹਦੇ ਨਾਲ।
ਹਾਂ, ਜੇ ਜ਼ਿਆਦਾ ਹੀ ਰੌਲਾ ਪੈ ਗਿਆ ਤਾਂ ਬੋਲ ਚੱਕ ਲੈਂਦੇ ਵਿੱਚੋਂ, ਤੇ ਜੇ ਨਹੀਂ ਤਾਂ ਨਹੀਂ। ਹੁਣ ਕੀ ਹੋਣਾ, ਤੇ ਵੱਧ ਤੋਂ ਵੱਧ ਇਹੀ ਕਹਿ ਦੇਣਾ ਕਿ ਵੀ ਨਹੀਂ ਜੀ, ਚਲੋ ਠੀਕ ਆ ਜੀ, ਪਬਲਿਕ ਨੇ ਮੰਨਿਆ ਨਹੀਂ।
ਨਹੀਂ, ਜੇ ਤਾਂ ਕੋਈ ਚੰਗੀ ਇੱਛਾ ਨਾਲ ਕੀਤਾ ਫਿਰ ਤਾਂ ਚੰਗੀ ਗੱਲ ਆ, ਬਟ ਜਿਸ ਤਰ੍ਹਾਂ ਦੇ ਇੱਥੇ ਸਵਾਲ ਚੁੱਕੇ ਜਾ ਰਹੇ ਨੇ ਤੇ ਜੇ ਉਹ ਕੰਮ ਉਧਰ ਨੂੰ ਵਧਿਆ ਤਾਂ ਫਿਰ ਉਹ ਮਾੜੀ ਗੱਲ ਵੀ ਆ।
ਨਹੀਂ, ਉਹ ਤਾਂ 100% ਹੀ ਹੋਣਾ ਆ, ਜਦੋਂ ਇੱਕ ਲਾਇਸੈਂਸ ਦੇਖਣ ਦੇ ਨਾਲ ਹੀ ਪਤਾ ਲੱਗ ਜਾਣਾ ਆ। ਤੇ ਕਈ ਵਾਰੀ ਕਈ ਮੇਰੀ ਟਰੱਕ ਡਰਾਈਵਰਾਂ ਨਾਲ ਗੱਲ ਹੋਈ ਆ ਵੀ ਕਹਿੰਦੇ ਵੀ ਕਈ ਵਾਰ ਕੀ ਹੁੰਦਾ, ਪੁਲਿਸ ਵਾਲਾ ਇੱਕ ਮੈਨੂੰ ਟਿਕਟ ਬਿਨਾਂ ਗੱਲ ਤੋਂ ਹੀ ਦੇ ਗਿਆ, ਜਦ ਕਿ ਸਭ ਕੁਝ ਸਹੀ ਸੀ।
ਹਰੇਕ ਬੰਦੇ ਨੂੰ ਪਤਾ ਲੱਗ ਜਾਣਾ। ਹੂੰ ਹੂੰ
ਮੈਨੂੰ ਕਹਿੰਦਾ ਕਿ ਵੀ ਤੁਹਾਡਾ ਉੱਪਰ ਟਰੱਕ ਦੇ ਉੱਪਰ ਬਰੂਮ ਜਿਹੜਾ ਟੰਗਿਆ ਉਹ ਸਹੀ ਨਹੀਂ ਟੰਗਿਆ, ਉਹ ਸੇਫ ਨਹੀਂ ਹੈਗਾ।
ਹੂੰ
ਤੇ ਬਾਅਦ ਵਿੱਚ ਕਹਿੰਦਾ ਮੈਨੂੰ ਟਿਕਟ ਦੇ ਗਿਆ, ਬਾਅਦ 'ਚ ਮੈਨੂੰ ਕਹਿੰਦਾ ਚੱਲ ਠੀਕ ਹੈ ਜਾ, ਜੇ ਉਹ ਸੇਫ ਨਹੀਂ ਹੈਗਾ ਤੂੰ ਮੈਨੂੰ ਡਰਾਈਵ ਕਰਨ ਨੂੰ ਕਿੱਦਾਂ ਅਲਾਉ ਕਰਤਾ?
ਹੂੰ ਹੂੰ ਹੂੰ
ਸੋ ਉਹਦੀ ਫਾਈਟ ਕਹਿੰਦੇ ਚੱਲਣੀ। ਮਤਲਬ ਇਹ ਹੈਗੇ ਆ ਰੇਸਿਸਟ ਹਰ ਜਗ੍ਹਾ ਹੀ ਹੁੰਦੇ ਆ, ਇਹ ਜ਼ਰੂਰੀ ਨਹੀਂ ਵੀ ਪੁਲਿਸ ਦੀ ਰੇਸਿਸਟ ਨਹੀਂ ਹੋ ਸਕਦੀ, ਕੋਈ ਡਾਕਟਰ ਰੇਸਿਸਟ ਨਹੀਂ ਹੋ ਸਕਦਾ।
ਹੂੰ ਬਿਲਕੁਲ।
ਇਹਦਾ ਮਤਲਬ ਹਰੇਕ ਦੇ ਹੱਥ 'ਚ ਜਿੱਦੇ ਤੁਹਾਡੀ ਆਈਡੀ ਫੜੀ ਉਹਨੂੰ ਪਤਾ ਲੱਗ ਜੂ ਵੀ ਬੰਦਾ ਕੀ ਹੈ।
ਅੱਜ ਜਿੱਦਾਂ ਅੱਜ ਕੱਲ੍ਹ ਤਾਂ ਵੈਸੇ ਹੀ ਐਂਟੀ ਜਿਹੜੀ ਆਪਣੀ ਹੇਟ ਚੱਲ ਰਹੀ ਆ, ਤੇ ਉਹਦੇ ਨਾਲ ਹੋਰ ਨੁਕਸਾਨ ਹੋ ਸਕਦਾ।
ਐਂਟੀ ਹੇਟ ਚੱਲ ਰਹੀ ਹੈ, ਉਹਦੇ ਨਾਲ ਹੋਰ ਨੁਕਸਾਨ ਹੋਊਗਾ। ਉਹ ਤਾਂ ਬਿਲਕੁਲ ਹੀ ਤੁਸੀਂ ਆਈਡੀ ਪ੍ਰੂਫ ਜਿੱਥੇ ਵੀ ਫੋਟੋ ਕਾਪੀ ਕਰਕੇ ਦਿੱਤੀ ਜਾਂ ਕਿਸੇ ਨੂੰ ਫੜਾਈ ਆ, ਉਹਨੂੰ ਪਹਿਲੇ ਦਿਨ ਤੋਂ ਪਤਾ ਲੱਗ ਜੂਗਾ ਵੀ ਇਹ ਬੰਦਾ ਸਿਟੀਜ਼ਨ ਨਹੀਂ ਹੈ।
ਯਾ ਬਿਲਕੁਲ।
ਤੇ ਇਹ ਆ ਵੀ ਸਿਟੀਜ਼ਨ ਵਾਲਿਆਂ ਨੂੰ ਤਾਂ ਫਾਇਦਾ ਹੋ ਜਾਊਗਾ ਵੀ ਚਲੋ ਉਹਨਾਂ ਨਾਲ ਲੋਕ ਕਹਿਣਗੇ ਵੀ ਚਲੋ ਠੀਕ ਹੈ ਸਿਟੀਜ਼ਨ ਹੈ, ਪਰ ਜਿਹੜੇ ਬਾਕੀ ਬੰਦੇ ਨਹੀਂ ਹੋਣਗੇ।
ਯਾ
ਹੁਣ ਪੀਆਰ ਨੂੰ ਕਿੱਦਾਂ ਡਿਫਰੈਂਸ਼ੀਏਟ ਕਰਾਂਗੇ ਸਟੂਡੈਂਟ ਨਾਲ?
ਬਿਲਕੁਲ
ਤੇ ਇਹ ਕੰਮ ਦੇਖੋ, ਮਨਸ਼ਾ ਨਹੀਂ ਹੁਣ ਪਤਾ ਲੱਗਦੀ ਕਿਹੜੀ ਆ, ਵੀ ਐਡੀ ਕੀ ਲੋੜ ਪੈ ਗਈ ਸੀ ਵੀ ਪੂਰੇ ਕੈਨੇਡਾ ਵਿੱਚ ਕਿਸੇ ਹੋਰ ਪ੍ਰੋਵਿੰਸ ਨੂੰ ਯਾਦ ਨਹੀਂ ਆਇਆ, ਸਾਨੂੰ ਹੀ ਯਾਦ ਆ ਗਿਆ।
ਬਿਲਕੁਲ। ਆਹੋ, ਨਹੀਂ ਜਿਸ ਤਰ੍ਹਾਂ ਦੇ ਇਹਨਾਂ ਦੇ ਕੰਮ ਆ ਤੇ ਉੱਥੇ ਹੋ ਸਕਦਾ ਕੋਈ ਇਹਦੇ ਮਨ 'ਚ ਆਪਣਾ ਦਿਲ 'ਚ ਕੋਈ ਹੋਰ ਗੱਲ ਹੋਵੇ।
ਹਾਂ, ਹੋ ਸਕਦਾ ਵੀ ਦੇਖਣਾ ਜਾਵੇ ਕਿਹੜੇ ਕਿਹੜੇ ਬੰਦੇ ਰੱਖਣੇ ਆ ਆਪਾਂ ਰੈਫਰੈਂਡਮ 'ਚ, ਕਿਹੜੇ ਕਿਹੜੇ ਜਾਣੇ ਆ, ਕਿਹੜੇ ਪਤਾ ਲੱਗੇ ਚੈੱਕ ਕਰਨ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਐਨੀਥਿੰਗ is possible.
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਣੇ ਕੈਨੇਡਾ ਦਾ ਬਜਟ ਕਦੋਂ ਆ ਰਿਹਾ ਜੀ ਹੁਣ?
ਫਾਈਨਲੀ ਇਹ ਕਿਹਾ ਗਿਆ ਜੀ ਅਸੀਂ ਨਵੰਬਰ ਦੇ ਸ਼ੁਰੂਆਤ 'ਚ ਕਰਾਂਗੇ।
ਹੂੰ
ਵੈਸੇ 4 ਨਵੰਬਰ ਦਿੱਤਾ ਵੀ 4 ਨਵੰਬਰ ਨੂੰ ਬਜਟ ਕਰਾਂਗੇ, ਕਿਉਂਕਿ ਆਪੋਜੀਸ਼ਨ ਦੁਆਰਾ ਤੇ ਪੂਰੇ ਕੈਨੇਡਾ ਦੁਆਰਾ ਇਹ ਕਿਹਾ ਜਾ ਰਿਹਾ ਸੀ ਵੀ ਜਦੋਂ ਤੱਕ ਕੋਈ ਬਜਟ ਨਾ ਹੋਵੇ ਤਾਂ ਕਿੱਦਾਂ ਤੁਸੀਂ ਡਿਸਾਈਡ ਕਰ ਸਕਦੇ ਵੀ ਕਿਹੜੇ ਪੈਸੇ ਕਿੱਥੇ ਕਿੰਨੇ ਖਰਚਣੇ ਆ।
ਹੂੰ ਹੂੰ ਹੂੰ
ਹੁਣ ਕਹਿੰਦੇ 4 ਨਵੰਬਰ ਨੂੰ ਬਜਟ ਆਊਗਾ ਤੇ ਉਹਦੇ ਵਿੱਚ ਇਹ ਕਿਆਸਾਂ ਲਾਈਆਂ ਜਾ ਰਹੀਆਂ ਵੀ ਬਹੁਤ ਸਾਰੇ ਜਿਹੜੇ ਆ ਉਹ ਜਿਹੜੇ ਕੀ ਇਹਨੂੰ ਕਹਿੰਦੇ ਆ ਜਿਹੜੇ ਸਪੈਂਡਿੰਗ ਆ ਘਟਾਣੀ ਆ।
ਹੂੰ ਹੂੰ ਹੂੰ
ਹੁਣ ਸਪੈਂਡਿੰਗ ਕਿੱਦਾਂ ਘਟਣੀ ਆ ਲੋਕਾਂ ਦੇ ਉੱਪਰ? ਇਹਨਾਂ ਨੇ ਸਪੈਂਡਿੰਗ ਆਹ ਨੂੰ ਘਟਾਣੀ ਆ ਵੀ ਘੁੰਮਣ ਫਿਰਨ ਵਾਲੀ ਘਟਾਣੀ ਆ ਜਾਂ ਵਰਕ, ਇਹਨਾਂ ਨੇ ਕੀ ਕਹਿਣਾ, ਵਰਕਰ ਲੇ ਆਫ ਕਰ ਦਿਓ, ਠੀਕ ਹੈ ਜੀ, ਆ ਪ੍ਰੋਜੈਕਟ ਬੰਦ ਕਰ ਦਿਓ, ਹੈਲਥ ਕਾਰਡ ਸਕੂਲ ਬੰਦ ਕਰ ਦਿਓ।
ਹੂੰ। ਦੇਖੋ, ਜੇ ਲੇ ਆਫ ਕਰਦੇ ਆ ਤਾਂ ਮੁੜ ਕੇ ਉਹਨਾਂ ਨੂੰ EI ਤਾਂ ਦੇਣੀ ਪੈਂਦੀ ਆ।
EI ਤਾਂ ਕਿਹੜੀ ਇਹਨਾਂ ਨੇ ਕੋਲੋਂ ਦੇਣੀ, ਉਹ ਤਾਂ ਪਹਿਲੇ ਲਈ ਆ, ਇਕੱਠੀ ਹੋ ਰਹੀ ਹੈ ਨਾ।
ਲਈ ਭਾਵੇਂ ਹੈਗੀ ਆ, ਨੁਕਸਾਨ ਤਾਂ ਖਜ਼ਾਨੇ ਨੂੰ ਹੀ ਆ।
ਹਾਂ, ਖਜ਼ਾਨੇ ਨੂੰ, ਪਰ ਖਜ਼ਾਨੇ ਵਿੱਚ
ਇੱਕ ਬਿਨਾਂ ਕਦੇ ਨੁਕਸਾਨ ਹੋ ਰਿਹਾ, ਇਹ ਕੁਛ ਕਰਕੇ ਖਜ਼ਾਨਾ ਵੱਧ ਰਿਹਾ।
ਉਹ ਤਾਂ ਇੱਦਾਂ ਹੁੰਦਾ ਨਾ ਵੀ ਉਹ 10 ਮਹੀਨਿਆਂ ਵਿੱਚ ਦੇਣੀ। ਉਹ ਇੰਪਲੋਇਮੈਂਟ ਇੰਸ਼ੋਰੈਂਸ ਇੱਕ ਡਿਫਰੈਂਟ ਬਣਾ, ਉਹਦੇ ਕੋਲ ਬਾਹਲੇ ਪੈਸੇ ਆ। ਕਈ ਤਾਂ ਜੋਬ ਇੱਦਾਂ ਦੀਆਂ ਜਿਹੜੇ ਸਾਰੀ ਉਮਰ EI ਦਿੰਦੀਆਂ, ਕਦੀ ਲੈਣੀ ਹੀ ਨਹੀਂ ਹੈ ਉਹਨਾਂ ਨੇ।
ਹੂੰ ਹੂੰ
ਕਈ ਲੇ ਆਫ ਹੁੰਦੀਆਂ ਹੀ ਨਹੀਂ, ਕਈ ਜੋਬ ਹੀ ਐਸੀਆਂ, ਰਿਟਾਇਰਮੈਂਟ 40-40 ਸਾਲ ਬੰਦਾ ਕੰਮ ਕਰਦਾ, ਹਰ ਸਾਲ ਦੇਖੋ ਕਿੰਨੇ 1300-1400 ਡਾਲਰ ਜਾਂਦਾ ਦਿਨ, ਕਦੀ ਲੈਣੀ ਹੀ ਨਹੀਂ ਹੈ।
ਹੂੰ ਹੂੰ
ਸੋ ਇਹ ਉਹ EI is different thing ਆ, ਉਹ ਸੈਲਫ ਸਫੀਸ਼ੀਐਂਟ ਹੈ, ਬਟ ਉਹਨਾਂ ਨੂੰ ਪਤਾ ਵੀ 10 ਕੁ ਮਹੀਨੇ ਦੇ ਕੇ ਵੀ 60% ਪੈਸੇ ਦੇਣੇ, 55%, ਉਸ ਤੋਂ ਬਾਅਦ ਬੰਦਾ ਫਾਰਗ, ਜਾ ਭਾਈ ਲੱਭ ਕਿੱਥੇ ਲੱਭਦਾ, ਆਪੇ ਲੱਭੀ ਜਾ,
ਹੂੰ। ਆਪੇ ਲੱਭੀ ਜਾ ਹੁਣ, ਚਾਬੀ ਭਰਦੀ ਘੁੰਮੀ ਜਾ ਹੁਣ।
ਘੁੰਮੀ ਜਾ।
ਤੇ ਹੋਰ ਪਾਰਲੀਮੈਂਟ ਦੀ ਕੀ ਅਪਡੇਟ ਹੈਗੀ ਆ ਜੀ? ਜਿਸ ਤਰ੍ਹਾਂ ਆਪਣੇ ਆਪੋਜੀਸ਼ਨ ਦੇ ਲੀਡਰ ਚਲੇ ਗਏ ਨੇ ਤੇ ਆਪਾਂ ਕੱਲ੍ਹ ਗੱਲ ਕੀਤੀ ਥੋੜ੍ਹੀ ਜਿਹੀ ਤਾਂ
ਬਿਲਕੁਲ ਜੀ। ਬਾਕੀ ਉਹ ਤਾਂ ਚਲੋ ਹੋਈ ਹੋਈ ਆ। ਇੱਕ ਜਿਹੜੀ ਹੋਰ ਮੈਂ ਇੱਕ ਇੰਟਰਸਟਿੰਗ ਗੱਲ ਕਰਨਾ ਚਾਹੁੰਦਾ ਸ਼ੇਅਰ, ਵੀ ਜਿਹਦਾ ਪਿਛਲੀ ਵਾਰੀ ਬਜਟ ਆਉਣਾ ਸੀ ਟਰੂਡੋ ਸਾਹਿਬ ਨੂੰ, ਤੇ ਕੀ ਹੋਇਆ ਸੀ ਇੱਕ ਦਿਨ ਪਹਿਲਾਂ?
ਆਪਣੇ ਕ੍ਰਿਸਟਾ ਫਰੀਲੈਂਡ ਜੀ ਆਪਣੇ ਦੇ ਗਏ ਸੀਗੇ, ਰਿਜ਼ਾਈਨ ਦੇ ਗਏ ਸੀਗੇ।
ਰਿਜ਼ਾਈਨ। ਤਾਂ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਉਹੀ ਗੱਲ ਚੱਲੀ ਜਾਂਦੀ ਸੀ, ਅੱਜ ਹੁਣ ਬਜਟ ਤਾਂ ਕਿਸੇ ਹੋਰ ਨੇ ਪੇਸ਼ ਕਰਨਾ, ਉਹ ਰਿਜ਼ਾਈਨ ਉਹ ਦੇ ਗਏ ਨੇ
ਉਹ ਕਹਿੰਦੇ ਇਹੀ ਤਾਂ ਨਾ ਮੈਂ ਹੀ ਕਰਨਾ ਸ਼ਾਇਦ। ਫਿਰ ਇੱਦਾਂ ਸੋਚਦੇ ਵੀ ਕਿਆ ਪਤਾ ਮੈਨੂੰ ਕਹਿ ਦੇਣ ਕਿਤੇ ਕਿ ਤੂੰ ਪਿਛਲੀ ਵਾਰ ਦਿੱਤਾ ਨਹੀਂ ਹੋਇਆ, ਇਸ ਵਾਰ ਦੇ ਦੇ ਭਈਆ।
ਵੀ ਐਤਕੀ ਪਿਛਲੀ ਵਾਰੀ ਤੁਹਾਡੀ ਜਗ੍ਹਾ ਤੇ ਕਿਸੇ ਹੋਰ ਨੇ, ਜਾਂ ਉਹ ਲੱਗਦਾ ਹੋਣਾ ਵੀ ਕਿਤੇ ਉਹ ਵਾਲਾ ਰਿਜ਼ਾਈਨ ਨਾ ਦੇ ਜਾਵੇ, ਮੈਨੂੰ ਨਾ ਫੜਾ ਦੇਣ ਫਾਈਲ ਨਾ। ਸੋ ਰਿਜ਼ਾਈਨ ਦੇ ਗਏ ਜੀ ਕੈਬਨਿਟ ਤੋਂ ਕ੍ਰਿਸਟੀਨਾ ਫਰੀਲੈਂਡ, ਤੇ ਉਹ ਕਹਿੰਦੇ ਵੀ ਹੁਣ ਅਗਲੀ ਵਾਰ ਨੂੰ ਇਲੈਕਸ਼ਨ ਵੀ ਨਹੀਂ ਲੜਨੇ, ਤੇ ਹੈਂ ਸੰਨਿਆਸ ਹੀ ਲੈ ਕੇ ਸਮਝ ਲਓ 3-4 ਸਾਲ ਹੁਣ ਇੱਦਾਂ ਲੰਘਾ ਦੇਣੇ ਆ।
ਸੰਨਿਆਸ ਲੈ ਗਏ।
ਹੁਣ ਸੋਚਣਾ ਇਹ ਗੱਲ ਆ ਵੀ ਇਹ ਸੰਨਿਆਸ ਲੈਣਾ ਸੀ 4 ਮਹੀਨੇ ਪਹਿਲਾਂ ਲੈ ਲੈਂਦੇ, ਸ਼ੁਰੂਆਤ 'ਚ ਲੈ ਲੈਂਦੇ ਜਦੋਂ ਲੈਣਾ ਸੀ।
ਹੂੰ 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 ਹੂੰ
ਹੁਣ ਅਗਲੇ ਸਾਲ ਇਹ ਦੱਸੋ ਵੀ ਇੱਕ 3 ਸਾਲ ਕਿੱਦਾਂ ਆਪਣੇ ਜਿਹੜੀ ਆ ਏਰੀਆ ਰਾਈਡਿੰਗ ਨੂੰ ਉਹ ਸਰਵ ਕਰਨਗੇ।
ਹੂੰ ਹੂੰ।
ਸੋ ਹੁਣ ਸੰਨਿਆਸ ਲੈ ਲਿਆ ਤੇ ਪ੍ਰਧਾਨ ਮੰਤਰੀ ਸਾਹਿਬ ਕਿਉਂਕਿ ਇੱਕ ਵਾਰ ਤਾਂ ਰਿਵਾਈਵਲ ਵੀ ਰਹੇ ਨੇ।
ਨਹੀਂ, ਫਿਰ ਇਲੈਕਸ਼ਨ ਦੁਬਾਰਾ ਨਹੀਂ ਹੋਣੀ ਫਿਰ ਹੁਣ? ਬਾਈ ਇਲੈਕਸ਼ਨ ਹੋਊਗੀ।
ਨਹੀਂ ਇਲੈਕਸ਼ਨ ਨਹੀਂ ਹੁਣ ਲੜਨਾ, ਹੁਣ ਰਹਿਣਾ, ਅਗਲਾ ਇਲੈਕਸ਼ਨ ਨਹੀਂ ਲੜਨਾ।
ਅੱਛਾ ਅੱਛਾ,
ਹਾਂ ਨਹੀਂ ਹੁਣ ਨਹੀਂ ਐ, ਤੁਸੀਂ ਰਾਈਟ ਵੇ ਤੋਰਨ ਲੱਗੇ ਹੁਣ ਨਹੀਂ, ਹੁਣ ਸਰੋਪਾ ਤਾਂ ਮਿਲਦਾ ਤੇ ਹੁਣ ਤੋਰਨਾ ਨਹੀਂ।
ਮੈਂ ਕਿਹਾ ਤੋਰ ਤਾਂ ਫਿਰ ਸਰੋਪਾ ਦੇ ਗਏ।
ਤੇ ਅਗਲੇ ਸਾਲ ਜਾਂ ਮਤਲਬ ਜਦੋਂ ਵੀ ਇਲੈਕਸ਼ਨ ਉਦੋਂ ਜਾਣਗੇ ਤੇ ਉਹਨਾਂ ਨੂੰ ਯੂਕਰੇਨ ਦੇ ਸਪੈਸ਼ਲ ਰਿਪਰੈਜ਼ੈਂਟੇਟਿਵ ਬਣਾਤਾ ਵੀ ਯੂਕਰੇਨ ਦੀ ਰੀਡਿਵੈਲਪਮੈਂਟ ਦੁਆਰਾ ਹੋਣੀ ਨਾ, ਉਹਦਾ ਅਪੁਆਇੰਟ ਕਰਤਾ ਜੀ ਉਹਨਾਂ ਨੂੰ।
ਠੀਕ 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 ਠੀਕ।
ਇਹਨਾਂ ਨੇ ਕਰਵਾਉਣਾ ਆਪਣੇ ਜੋ ਮਰਜ਼ੀ ਹੁੰਦਾ ਰਹੇ। ਬਾਕੀ ਪੀਅਰ ਪੋਲੀਆ ਸਾਹਿਬ ਨੇ ਸਿੰਪਲ ਕਿਹਾ ਜੀ, ਦੇਖੋ ਜੀ ਅੱਜ ਬੜੀ ਵਧੀਆ ਮੈਂ ਉਹਨਾਂ ਦੀ ਤਕਰਾਰ ਕਹਿੰਦੇ ਆ ਵੀ ਉਹ ਕਹਿੰਦੇ ਵੀ ਧੰਨਵਾਦ, thank you ਕੀਤਾ ਜੀ ਉਹਨੇ ਕਾਰਨੇ ਸਾਹਿਬ ਦਾ ਵੀ ਤੁਸੀਂ ਛੇਤੀ ਵੋਟਾਂ ਕੀਤੀਆਂ, ਨਾਲੇ ਵੀ ਕਹਿ ਤਾ ਹੋਪਫੁਲੀ ਤੁਹਾਨੂੰ ਰਿਗਰੈਟ ਨਾ ਕਰਨਾ ਪਵੇ ਮੈਨੂੰ ਸੱਦਣ ਕੇ।
ਨਹੀਂ, ਉਹ ਤਾਂ ਉਹਨਾਂ ਨੇ ਆਪ ਬੁਲਾਇਆ।
ਨਹੀਂ, ਬੁਲਾਇਆ ਤਾਂ ਹੈ, ਬਟ ਉਹਨਾਂ ਨੇ ਉਹ ਕੀਤਾ ਵੀ ਭਾਈ ਤੁਸੀਂ ਆਏ ਆ ਜੀ, ਬਹੁਤ ਵਧੀਆ, ਤੁਹਾਡਾ welcome ਆ ਤੇ ਹੋਪਫੁਲੀ ਆਪਾਂ ਇਕੱਠੇ ਹੋ ਕੇ ਵਧੀਆ ਦੇਸ਼ ਲਈ ਕੰਮ ਕਰਾਂਗੇ।
ਇੱਜ਼ਤ ਮਾਣ ਦਾ ਬਦਲ ਦਾ ਬਹੁਤ ਕੀਤਾ। ਦੇਖੋ, ਹੁਣ ਕੁਝ ਮਜਬੂਰੀਆਂ ਇਹਨਾਂ ਦੀ ਵੀ ਬਣ ਜਾਣੀਆਂ, ਹਰ ਗੱਲ ਤੇ ਉਹਨਾਂ ਨੂੰ ਆਪਣਾ ਕੁਝ ਗੱਲਾਂ ਤੇ ਉਹਨਾਂ ਨੂੰ ਦੇਣਾ ਹੀ ਪੈਣਾ ਸਪੋਰਟ, ਕਿਉਂਕਿ ਇਹ ਜਿਹੜੇ ਮੁੱਦੇ ਇਹਨਾਂ ਦੇ ਸੀਗੇ।
ਮੁੱਦੇ ਇਹਨਾਂ ਦੇ ਸੀਗੇ।
ਭਾਵੇਂ ਚੱਕ ਉਹਨਾਂ ਨੇ ਲਏ।
ਪਰ ਤੁਹਾਨੂੰ ਇੱਕ ਜਿੱਤ ਦੇਤੀ ਸਮਝ ਕੇ ਵੀ ਜਿਹੜੇ ਤੁਹਾਨੂੰ ਦੱਸਤਾ ਵੀ ਆਹ ਕੰਮ ਕਰ ਲਓ, ਤੁਹਾਨੂੰ ਜਿੱਤ ਹੋ ਜੂਗੀ। ਤੇ ਵਧੀਆ ਗੱਲ ਹੈ। ਬਾਕੀ ਤੁਸੀਂ ਸਰੋਪੇ ਦੀ ਗੱਲ ਕੀਤੀ ਹੈ। ਕਹਿੰਦੇ ਸਰੋਪੇ ਦੀ ਵੀ ਗੱਲ ਪਤਾ ਲੱਗੀ ਵੀ ਆਪਣੇ ਰਾਹੁਲ ਗਾਂਧੀ ਸਾਹਿਬ ਪਹਿਲਾਂ ਤਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਸੀ, ਪਰ ਇੱਕ ਜਗ੍ਹਾ ਉਹਨੂੰ ਗੁਰਦੁਆਰਾ ਸਾਹਿਬ ਤੋਂ ਸਰੋਪਾ ਪਾਤਾ।
ਹਾਂਜੀ, ਦੇਖੋ ਹੁਣ ਜਿਹੜੀ ਸਾਡੀ ਰਾਜਨੀਤੀ ਹੈਗੀ ਆ ਨਾ, ਇਹ ਬੜੀ ਅਜੀਬੋ ਗਰੀਬ ਜਿਹੀ ਹੋ ਗਈ ਆ। ਹਾਲਾਂਕਿ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਰਾਜ ਕਰਨਾ ਵੀ ਦੱਸਿਆ ਸੀਗਾ, ਸਾਨੂੰ ਰਾਜਨੀਤੀ ਕਰਨੀ ਵੀ ਸਿਖਾਈ ਸੀਗੀ। ਜਦੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦ ਹੁੰਦੇ ਨੇ ਤੇ ਬਾਅਦ 'ਚੋਂ ਗੁਰੂ ਹਰਗੋਬਿੰਦ ਸਾਹਿਬ ਉਸ ਸਮੇਂ ਦੇ ਰਾਜਿਆਂ ਨਾਲ ਬਾਅਦ 'ਚ ਜਾ ਕੇ ਗੱਲਬਾਤ ਵੀ ਕਰਦੇ ਨੇ।
ਹੂੰ ਹੂੰ
ਸਾਨੂੰ ਉਹ ਸਾਨੂੰ ਸਿਖਾਉਣ ਦਾ ਸੀਗਾ ਕੁਛ ਵੀ ਠੀਕ ਆ, ਅਸੀਂ ਬਦਲਾ ਚੰਦੂ ਤੋਂ ਜੋ ਸੀਗੇ ਉਹ ਲੈ ਲਿਆ ਉਹਨਾਂ ਤੋਂ, ਹੁਣ ਅੱਗੇ ਵੀ ਵਧਣਾ ਹੈ ਆਪਾਂ ਨੇ।
ਹਾਂਜੀ, ਬਿਲਕੁਲ ਬਿਲਕੁਲ।
ਤੇ ਉਹ ਤੋਂ ਬਾਅਦ ਜੇ ਹੋਰ ਅੱਗੇ ਆ ਜਾਈਏ, ਆਪਣੇ ਗੁਰੂ ਗੋਬਿੰਦ ਸਿੰਘ ਟਾਈਮ ਤੇ ਔਰੰਗਜ਼ੇਬ ਨਾਲ ਲੋਹਾ ਲੈਂਦੇ ਰਹੇ ਤੇ ਉਹਦੇ ਮੁੰਡੇ ਨੂੰ ਜਾ ਕੇ ਹੈਲਪ ਕਰਕੇ ਉਹਨੂੰ ਰਾਜ ਦੇ ਦਿੱਤਾ।
ਰਾਜ ਦਵਾਤਾ।
ਤੇ ਕਿਉਂਕਿ ਉਹ ਜਦੋਂ ਕਿਸੇ ਨੇ ਪੁੱਛਿਆ ਸੀਗਾ, ਉਹ ਕਹਿੰਦੇ ਵੀ ਰਾਜ ਤਾਂ ਰਾਜਾ ਨੇ ਕਰਨਾ। ਤੇ ਕਹਿੰਦੇ ਇਹ 'ਚੋਂ ਇਹ ਕਾਬਲ ਆ।
ਇਹ ਚੋਂ ਇਹ ਕਾਬਲ ਆ।
ਤੇ ਇਸ ਕਰਕੇ ਯਾਨੀ ਕਿ ਉਹ ਸਾਨੂੰ ਸਿਖਾਇਆ ਸਾਨੂੰ ਸਾਰਾ ਕੁਝ, ਪਰ ਸਾਡਾ ਕੁਝ ਸਿਸਟਮ ਅੱਜ ਹੋਰ ਬਣ ਗਿਆ। ਤੇ ਮੈਂ ਜੇ ਕਹਿ ਵੀ ਦਵਾਂ ਨਾ ਵੀ ਜਿੰਨਾ ਕੁ ਨੁਕਸਾਨ ਮੁਗਲਾਂ ਨੇ ਕੀਤਾ ਸੀਗਾ ਕੌਮ ਦੇ ਵਿੱਚ, ਕੌਮ ਦਾ, ਤੇ ਉਹ ਉਹਨਾਂ ਨੇ ਵੱਢਿਆ ਟੁੱਕਿਆ ਸਭ ਕੁਝ ਕੀਤਾ, ਪਰ ਇੱਕ ਸਮੇਂ ਤੇ ਆ ਕੇ ਜਦੋਂ ਦੇਖਿਆ ਵੀ ਇਹ ਮਰਦੇ ਕਿਉਂ ਨਹੀਂ, ਮੁੱਕਦੇ ਕਿਉਂ ਨਹੀਂ, ਉਹਨਾਂ ਦੇ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਬਾਅਦ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਸੀਗੇ ਤੇ ਉਹ ਗਾਉਂਦੀਆਂ ਸੀ ਬੀਬੀਆਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਈਏ ਹੋਏ। ਤੇ ਉਹ ਤੋਂ ਝੁਕੇ ਨਹੀਂ, ਉਹ ਅੱਗੇ ਵਧੀ ਗਏ। ਪਰ ਇੱਕ ਸਮਾਂ ਐਸਾ ਆਇਆ ਵੀ ਅੱਜ ਜਿਹੜੇ ਸਾਡੇ ਰਾਖੇ ਨੇ, ਸਾਡੇ ਲੀਡਰ ਨੇ, ਜਿਹਨੂੰ ਅਸੀਂ ਅਕਾਲੀ ਦਲ ਕਹਿੰਦੇ ਹਾਂ, ਸਾਡਾ ਕੌਮ ਦਾ, ਸਾਡਾ ਪੰਥ ਆ, ਸਾਡੇ ਪੰਥ ਦਾ ਆ, ਜਿੰਨਾ ਕੁ ਨੁਕਸਾਨ ਇਹਨਾਂ ਨੇ ਮਰਿਆਦਾ ਦਾ, ਕੌਮ ਦਾ ਘਾਣ ਕਰਤਾ, ਮੇਰੇ ਖਿਆਲ ਨਾਲ ਇੰਨਾ ਮੁਗਲ ਵੀ ਨਹੀਂ ਕਰ ਸਕੇ।
ਆਪਣੇ ਆਪ ਜੇ ਸਿੱਖ ਧਰਮ, ਜੇ ਸਿੱਖ ਰਾਜ ਦੀ ਵੀ ਗੱਲ ਕਰੀਏ ਤਾਂ ਅੰਗਰੇਜ਼ ਨਹੀਂ ਇੰਨੇ ਮਾਰ ਸਕੇ ਜਿੰਨੇ ਆਪ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਆਪਣੇ ਬੰਦਿਆਂ ਨੇ ਕੀਤਾ ਸੀ।
ਤੇ ਕਿਉਂਕਿ ਦੇਖੋ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਠੀਕ ਆ। ਰਾਜਨੀਤੀ ਦੇ ਵਿੱਚ ਕੋਈ ਪਾਰਟੀ ਅਛੂਤ ਨਹੀਂ ਹੈ ਇਹਨਾਂ ਦੇ ਕਹਿਣ ਦੇ ਮੁਤਾਬਕ।
ਹਾਂ, ਰਾਜਨੀਤੀ ਵੀ ਕੋਈ ਦੁਸ਼ਮਣ ਨਹੀਂ ਹੁੰਦਾ।
ਲੇਕਿਨ ਜੇ ਤੁਸੀਂ ਦਰਬਾਰ ਸਾਹਿਬ ਦੇ ਬਾਅਦ ਕਹਿੰਦੇ ਵੀ ਕਾਂਗਰਸ ਦਾ ਹੀ ਇਹ ਹਮਲਾ ਕੀਤਾ, ਤੇ ਜੇ ਤੁਸੀਂ ਅਡਵਾਨੀ ਸਾਹਿਬ ਦੀ ਇੱਕ ਮਾਈ ਕੰਟਰੀ ਮਾਈ ਲਾਈਫ ਇੱਕ ਬੁੱਕ ਹੈ ਜਿਹੜੀ, ਜੇ ਉਹਨੂੰ ਪੜ੍ਹਦੇ ਆ, ਉਹ 'ਚ ਕਹਿੰਦੇ ਆ ਵੀ ਉਹ ਤਾਂ ਹਮਲਾ ਕਰਦੀ ਨਹੀਂ ਸੀ, ਕਹਿੰਦੇ ਫੌਜ ਤਾਂ ਕਹਿੰਦੇ ਮੈਂ ਜ਼ੋਰ ਦੇ ਕੇ ਭਜਵਾਈ ਆ। ਫਿਰ ਤਾਂ ਦੋਸ਼ੀ ਤਾਂ ਬੀਜੇਪੀ ਵੀ ਨਾਲ ਦੀ ਹੋਈ ਫਿਰ।
ਸਾਰੇ ਹੋਏ, ਸਾਰੇ ਰਾਜਨੀਤੀ
ਤੇ ਅਕਾਲੀ ਦਲ ਨੇ ਆਪ ਜਾ ਜਾ ਮੀਟਿੰਗਾਂ ਕੀਤੀਆਂ, ਤੇ ਇਹ ਵੀ ਨਾਲ ਹੋਏ, ਤੇ ਫਿਰ ਇਸ ਕਰਕੇ ਦੋਸ਼ੀ ਤਾਂ ਤਿੰਨੋਂ ਹੀ ਆ ਇਹ।
ਇਹ ਵੀ ਹੋਏ। ਬਿਲਕੁਲ।
ਤੇ ਹੁਣ ਦੇਖੋ, ਜੇ ਆਪਾਂ ਹੋਰ ਅੱਗੇ ਗੱਲ ਕਰੀਏ ਤੇ ਜਦੋਂ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਫੜਿਆ ਗਿਆ ਸਰਹੰਦ ਦੇ ਵਿੱਚ, ਤੇ ਜਦੋਂ ਆਪਣੇ ਸੁੱਚਾ ਨੰਦ, ਆਪਣੇ ਸੌਰੀ ਮਾਫ ਕਰਨਾ, ਸ਼ੇਰ ਆਪਣੇ ਜਿਹੜੇ ਸੀਗੇ
ਮਲੇਰਕੋਟਲਾ ਦੇ।
ਮਲੇਰਕੋਟਲੇ, ਜਿਹੜੇ ਮਲੇਰਕੋਟਲੇ ਵਾਲੇ, ਤੇ ਉਹਨਾਂ ਨੇ ਕਿਹਾ ਵੀ ਇਹਨਾਂ ਤੋਂ ਕੋਈ ਬਦਲਾ ਨਹੀਂ ਲੈਣਾ, ਜੇ ਬਦਲਾ ਲੈਣਾ ਉਹ ਕਹਿੰਦੇ ਬਾਪ ਤੋਂ ਲਓ।
ਬਾਪ ਤੋਂ ਲਊਂਗਾ ਕਿ ਉਹਨੇ ਮੇਰੇ ਭਰਾ ਨੂੰ ਮਾਰਿਆ।
ਠੀਕ ਆ ਨਾ? ਤੇ ਕਹਿੰਦੇ ਇਹਨਾਂ ਦਾ ਕੋਈ ਮੇਰਾ, ਕੋਈ ਇਹਨਾਂ ਨਾਲ ਕੋਈ ਮੇਰਾ ਨਹੀਂ ਹੈਗਾ। ਤੇ ਜਿਹਨੇ ਅਟੈਕ ਕਰਾਇਆ ਉਹ ਤੋਂ ਬਦਲਾ ਵੀ ਲੈ ਲਿਆ। ਤੇ ਰਾਹੁਲ ਗਾਂਧੀ ਵਿੱਚ ਕੋਈ ਲੈਣਾ ਦੇਣਾ ਵੀ ਨਹੀਂ।
ਨਹੀਂ ਉਹਨੂੰ।
ਇਸ ਕਰਕੇ ਅਸੀਂ ਆਪਣੀ ਕਿਤੇ ਨਾ ਕਿਤੇ ਅਸੀਂ ਆਪਣੀ ਹਉਮੈ ਨੂੰ, ਅਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਅਸੀਂ ਪੰਥ ਦਾ, ਕੌਮ ਦਾ ਅਸੀਂ ਨੁਕਸਾਨ ਕਰੀ ਜਾ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਸਾਨੂੰ ਬਹਿ ਕੇ ਸੋਚਣਾ ਪਊਗਾ। ਤੇ ਜੇ ਇਹ ਨਹੀਂ ਹੈਗਾ ਵੀ ਕੋਈ ਪਾਰਟੀ ਅਛੂਤੀ ਨਹੀਂ, ਤੁਹਾਡੇ ਆਪਣੇ ਨਿੱਜੀ ਮਫਾਦਾਂ ਲਈ ਤੁਸੀਂ ਜਾ ਕੇ ਹੱਥ ਮਿਲਾ ਲੈਂਦੇ ਆ।
ਤੁਸੀਂ ਮਿਲਦੇ ਗਿਲਦੇ ਆ, ਰਿਸ਼ਤੇਦਾਰੀ ਕਰਦੇ ਆ, ਵਿਆਹ ਕਰਦੇ ਆ।
ਵਿਆਹ ਸਾਰੇ ਕਾਂਗਰਸ ਦੇ ਕੀਤੇ ਇਹਨਾਂ ਨੇ। ਤੇ ਇਸ ਕਰਕੇ ਜਿੱਥੇ ਕੋਈ ਪੰਜਾਬ ਦੇ ਪ੍ਰੋਗਰੈਸਿਵ ਦੀ ਗੱਲ ਹੋਣੀ ਹੈ ਜਾਂ ਕੋਈ ਅੱਗੇ ਵਧਣ ਦੀ ਗੱਲ, ਉੱਥੇ ਤੁਸੀਂ ਕਹਿੰਦੇ ਆ ਜੀ ਇੱਦਾਂ ਕਰਨੀ ਨਹੀਂ ਹੈਗੀ।
ਇੱਦਾਂ ਕਰਨੀ ਨਹੀਂ।
ਤੇ ਪਹਿਲੀ ਗੱਲ ਜਿਹੜਾ ਸਰੋਪਾਓ ਹੈਗਾ ਆ, ਇਹ ਜਿਹੜਾ ਅਸੀਂ ਇਹਨੂੰ ਇੰਨਾ ਇੱਕ ਆਮ ਬਣਾ ਕੇ ਰੱਖ ਦਿੱਤਾ, ਜਣੇ ਖਣੇ ਨੂੰ ਦੇਈ ਜਾਂਦੇ ਆ। ਇਹ ਦਿੱਤਾ ਜਾਂਦਾ ਸੀ ਵੀ ਜਦੋਂ ਕੋਈ ਬਹੁਤ ਵੱਡਾ ਕੌਮ ਦੇ ਲਈ ਮਹਾਨ ਕੰਮ ਕਰਕੇ ਆਵੇ ਦੇਸ਼ ਲਈ, ਉਹਨਾਂ ਨੂੰ ਉਹਨਾਂ ਦੇ ਰਾਖਵੇਂ ਸੀਗੇ ਇਹ।
ਬਿਲਕੁਲ ਬਿਲਕੁਲ।
ਤੇ ਬਟ ਅਸੀਂ ਇਹਨੂੰ ਜਣੇ ਖਣੇ ਨੂੰ ਜਿਹੜਾ ਆ ਕੇ ਚੱਕ ਦੇਈ ਜਾਂਦੇ ਆ। ਅੱਛਾ, ਉਹ ਦੇ ਕੇ ਹੁਣ ਪ੍ਰੋਬਲਮ ਆਪ ਕ੍ਰੀਏਟ ਕਰ ਲਏ ਆਪਣੇ ਗਲ ਪਾ ਲਈ। ਤੇ ਯਾਨੀ ਕਿ ਇਹ ਸੋਚਣਾ ਪਊਗਾ ਤੇ ਇਹਨਾਂ ਨੂੰ ਕੁਛ ਨਾ ਕੁਛ ਇਹਦੇ ਉੱਤੇ ਆਪਣੇ ਕੋਈ ਯਾਨੀ ਕਿ ਇੱਕ ਸਿਸਟਮ ਬਣਾਉਣਾ ਪਊਗਾ। ਤੇ ਨਹੀਂ ਤਾਂ ਇੱਕ ਨੇ ਦੇ ਦਿੱਤਾ, ਦੂਏ ਨੇ ਦਿੱਤਾ ਨਹੀਂ। ਤੇ ਜਿਨ੍ਹਾਂ ਨੇ ਸਵਾਲ ਚੱਕੇ ਸੀਗੇ ਆਪਣੇ, ਤੇ ਉਹ ਚੰਨੀ ਸਾਹਿਬ ਦੇ ਬੇਟੇ ਦੇ ਜਾ ਕੇ ਉਹਨਾਂ ਨੂੰ ਦੇ ਕੇ ਆਏ ਆ।
ਉਹੀ ਤਾਂ ਗੱਲ ਆ ਨਾ, ਇੱਕ ਪਾਸੇ ਤਾਂ ਲੜਾਈ ਆ, ਇੱਕ ਪਾਸੇ ਜਿੱਦਾਂ ਇੰਡੀਆ ਪਾਕਿਸਤਾਨ ਦੀ ਗੱਲ ਕਰੀਏ, ਇੱਦਾਂ ਲੜਾਈ ਚੱਲਦੀ ਸੀ ਤੇ ਮੋਦੀ ਸਾਹਿਬ ਉਹਨਾਂ ਦੇ ਉੱਪਰੋਂ ਉੜਦੇ ਉੜਦੇ ਵਿਆਹ ਜਾ ਕੇ ਆ ਗਏ। ਤੇ ਇਹ ਉਹੀ ਨਾ, ਇੱਕ ਪਾਸੇ ਕਹਿੰਦੇ ਜੀ ਕਿ ਦਿਲਜੀਤ ਦੋਸਾਂਝ ਦਾ ਕੀਤੀ ਸੀ ਇੰਨੀ ਵਿਰੋਧ ਆ ਵੀ ਐਂ ਹੋ ਜਾਊਗਾ, ਉਹ ਹੋ ਜਾਊ। ਉਹ ਦੂਜੇ ਪਾਸੇ ਕ੍ਰਿਕਟ ਵੀ ਖੇਡਣੀ ਹੈ ਜੀ, ਕ੍ਰਿਕਟ ਨੂੰ ਵੱਖਰਾ ਰੱਖੋ, ਇਹ ਕ੍ਰਿਕਟ ਵੱਖਰਾ ਰੱਖੋ ਤਾਂ ਉਹਨੂੰ ਵੀ ਵੱਖਰਾ ਰੱਖ ਲਓ।
ਬਿਲਕੁਲ। ਨਹੀਂ, ਉਹ ਕਹਿੰਦੇ ਜੀ ਹੱਥ ਨਹੀਂ ਮਿਲਾਇਆ ਕਹਿੰਦੇ।
ਉਹ ਅੱਛਾ, ਹੱਥ ਨਹੀਂ ਮਿਲਾਇਆ। ਤੇ ਪਰ ਜਿਹੜੀ ਉੱਥੇ ਖਬਰ ਦਿਖੀ ਆ ਸਾਨੂੰ ਵੀਡੀਓ, ਉਹਦੇ ਵਿੱਚ ਜਿਹੜੇ ਸ਼ਾਹ ਜੀ ਨੇ, ਤੇ ਉਹ ਸ਼ਾਹਿਦ ਅਫਰੀਦੀ ਨਾਲ ਬੈਠ ਕੇ ਗੱਲਾਂ ਮਾਰਦੇ ਨੇ, ਤੇ ਉਹ ਕਿੱਦਾਂ ਹੋਊਗਾ?
ਦੇਖੋ, ਜਿਹੜੀਆਂ ਉਹੀ ਗੱਲ ਆ ਗਈ ਨਾ ਵੀ ਇਹ ਲੋਕਾਂ ਦੇ ਲਈ ਕੁਛ ਨਹੀਂ ਹੈਗਾ, ਇਹ ਆਮ ਥੱਲੇ ਵਾਲਿਆਂ ਨੂੰ ਲੜਾਉਣ ਦੇ ਲਈ ਇਹ ਸਾਰਾ ਕੁਝ ਤਾਣਾ ਬਾਣਾ ਬੁਣਿਆ ਜਾਂਦਾ। ਤੇ ਖੈਰ, ਉਹ ਜਿਹਨਾਂ ਨੂੰ ਕਹਿੰਦੇ ਸੀਗੇ ਵੀ ਉਹਨਾਂ ਦੀਆਂ ਅੱਖਾਂ ਅੱਧੀਆਂ ਖੁੱਲ੍ਹਦੀਆਂ, ਉਹਨੂੰ ਪੂਰੀਆਂ ਖੋਲ੍ਹ ਕੇ ਫਿਰ ਪੂਰਾ ਕੰਮ ਕਰ ਲਿਆ।
ਹਾਂ, ਨਹੀਂ ਉਹੀ ਗੱਲ ਆ, ਸਾਨੂੰ ਇਹ ਚਾਹੀਦਾ ਵੀ ਜੋ ਕਾਨੂੰਨ ਅਸੀਂ ਕਿਸੇ ਹੋਰ ਲਈ ਬਣਾਉਣੇ ਆ, ਉਹ ਆਪਣੇ ਲਈ ਵੀ ਬਣਾਈਏ। ਜਿਵੇਂ ਕਿ ਸ਼ੁਰੂ 'ਚ ਹੀ ਆਪਾਂ ਕੀਤਾ ਸੀ ਵੀ ਹੁਸ਼ਿਆਰ ਆਪਣੇ ਆਪ ਨੂੰ ਸਮਝੀਏ, ਦੂਜਿਆਂ ਨੂੰ।
ਸਿੱਖ ਪੰਥ ਦੇ ਵਿੱਚ ਗੁਰੂ ਸਾਹਿਬ ਨੇ ਸਭ ਕੁਝ ਕਰਕੇ ਦਿਖਾਇਆ।
ਹਾਂਜੀ, ਬਿਲਕੁਲ।
ਇੱਕ ਤਾਂ ਹੁੰਦਾ ਵੀ ਕਰਕੇ ਨਹੀਂ ਦਿਖਾਇਆ, ਸਾਨੂੰ ਲੀਹ ਬਣਾਤੀ ਵੀ ਦੇਖੋ, ਹੁਣ ਉਧਰ ਜੰਗ ਹੋ ਰਿਹਾ ਤੇ ਭਾਈ ਕਨ੍ਹਈਆ ਜੀ ਪਾਣੀ ਪਿਲਾ ਰਹੇ ਆ।
ਹਾਂਜੀ, ਉਹਨਾਂ ਨੂੰ ਉਹ ਕੰਪਲੇਂਟ ਆਈ ਸੀ, ਕਹਿੰਦੇ ਵੀ ਇਹ ਸਾਰਿਆਂ ਨੂੰ ਬੁਲਾਈ ਜਾਂਦਾ।
ਤੇ ਫਿਰ ਕਹਿੰਦੇ ਪੱਟੀਆਂ ਵੀ ਦੇ, ਕਹਿੰਦੇ ਪੱਟੀ ਕਰਿਆ ਕਰ ਫਿਰ।
ਹਾਂ, ਇਦਾਂ ਹੀ ਆ।
ਤੇ ਇਸ ਕਰਕੇ ਜਾਣੀ ਅਸੀਂ ਖੜੇ ਕਿੱਥੇ ਹਾਂ ਅੱਜ ਅਸੀਂ? ਤੇ ਅਸੀਂ ਆਪਣੇ ਲਈ ਅਸੀਂ ਆਪ ਟੋਆ ਪੁੱਟ ਰਹੇ ਹਾਂ ਤੇ ਜਿਹਦੇ ਅਸੀਂ ਆਪ ਡਿੱਗੀ ਜਾ ਰਹੇ ਹਾਂ। ਤੇ ਫਿਰ ਉਹੀ ਗੱਲ, ਕਈ ਵਾਰੀ ਤੁਸੀਂ ਪੜ੍ਹਿਆ ਹੋਣਾ, ਪੰਜਾਬ ਲਿਖਿਆ ਹੁੰਦਾ ਕੰਧਾਂ ਤੇ, ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਕੌਮ ਕਦੇ ਨਾ ਹਾਰੇ।
ਬਿਲਕੁਲ ਜੀ ਬਿਲਕੁਲ, ਵੈਸੇ ਹਰ ਧਰਮ 'ਚ ਇਹੀ ਹੁੰਦਾ, ਆਪਣੇ ਬੰਦੇ ਹੀ। ਦੇਖੋ, ਕਿਸੇ ਨੇ ਬਹੁਤ ਸਿਆਣੇ ਨੇ ਕਿਹਾ ਵੀ ਕਹਿੰਦੇ ਦਰਖਤ ਨੂੰ ਕਿਉਂ ਵੱਢ ਰਿਹਾ ਸੀ ਨਾ, ਤੂੰ ਰੋ ਰਿਹਾ ਸੀ। ਕਹਿੰਦਾ ਤੂੰ ਕਿਉਂ ਰੋ ਰਿਹਾ? ਕਹਿੰਦਾ ਮੈਂ ਇਸ ਕਰਕੇ ਨਹੀਂ ਰੋ ਰਿਹਾ ਵੀ ਕੁਲਹਾੜੀ ਮੈਨੂੰ ਵੱਢ ਰਹੀ ਹੈ, ਮੈਂ ਇਸ ਕਰਕੇ ਰੋ ਰਿਹਾ ਜਿਹੜੀ ਹੱਥੀ ਆ ਉਹ ਮੇਰੇ ਆਪਣਾ
ਉਹ ਮੇਰੇ ਆਪਣੀ ਹੈ। ਤੇ ਇਸ ਕਰਕੇ ਜੋ ਅੱਜ ਪੰਜਾਬ 'ਚ ਹੋ ਰਿਹਾ, ਇਹ ਸਾਡੇ ਆਪਣੇ ਕਰ ਰਹੇ ਨੇ। ਤੇ ਅੱਜ ਇਹ ਰੌਲਾ ਪਾ ਰਹੇ ਨੇ ਜੀ ਉੱਥੇ ਜੀ ਇਹ ਆਮ ਆਦਮੀ ਪਾਰਟੀ ਇੰਟਰ ਕਰ ਗਈ, ਇਹ ਤੁਹਾਡੀਆਂ ਆਪਣੀਆਂ ਕੀਤੀਆਂ ਮੋਹਰੇ ਆਈਆਂ ਤੁਹਾਡੇ।
ਬਿਲਕੁਲ ਜੀ।
ਤੇ ਇਸ ਕਰਕੇ ਇਹਨਾਂ ਨੂੰ ਹਜੇ ਵੀ ਸੰਭਲ ਜਾਣਾ ਚਾਹੀਦਾ ਆ, ਤੇ ਨਹੀਂ ਤਾਂ ਹਾਲ ਹੋਰ ਮਾੜਾ ਹੋਊਗਾ। ਤੇ ਹੋਰ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਆ?
ਬਿਲਕੁਲ ਜੀ, ਮੈਂ ਇਹੀ ਐਡ ਕਰਨਾ ਚਾਹੁੰਦਾ ਜੀ ਕਿ VTV-PUNJABI Edmonton ਦਾ ਆਪਣਾ ਚੈਨਲ ਹੈ ਜੀ, ਤੇ ਬਿਲਕੁਲ ਅਸੀਂ ਐਡਮਿੰਟਨ ਤੋਂ ਆਪਰੇਸ਼ਨਸ ਕਰਦੇ ਹਾਂ ਤੇ ਬਿਲਕੁਲ ਬਾਕੀ ਪੂਰੇ ਕੈਨੇਡਾ ਵਿੱਚ ਸਾਡਾ IPTV ਨਾਲ ਤੁਸੀਂ ਦੇਖ ਸਕਦੇ ਹੋ। ਸਾਨੂੰ ਫੇਸਬੁੱਕ ਨਾਲ ਜੁੜੋ, ਸਾਡੇ ਤੇ YouTube ਨਾਲ ਜੁੜੋ, ਟਿਕਟੋਕ, ਇੰਸਟਾਗ੍ਰਾਮ, ਸਾਰੇ ਸੋਸ਼ਲ ਮੀਡੀਆ ਨੂੰ ਆਪਾਂ ਕਵਰ ਕਰਦੇ ਹਾਂ। ਤੇ ਬਾਕੀ ਜਿਵੇਂ ਕਿ ਕੋਈ ਵੀ ਬਿਜ਼ਨਸਮੈਨ ਅਗਰ ਆਪਣਾ ਬਿਜ਼ਨਸ ਪ੍ਰਮੋਟ ਸਾਡੇ ਨਾਲ ਕਰਾਉਣਾ ਚਾਹੁੰਦਾ ਕਿ ਸਾਡੇ ਕੋਲ ਇੱਕ ਛੋਟੇ ਬਿਜ਼ਨਸ ਤੋਂ ਲੈ ਕੇ ਇੱਕ ਫੁੱਲ ਫਲੈਜ ਬਿਜ਼ਨਸ ਤੱਕ ਦੀ ਸਾਰੇ ਤਰ੍ਹਾਂ ਦੇ ਪੈਕੇਜ ਨੇ, ਤਾਂ ਜੋ ਤੁਹਾਡੇ ਪ੍ਰੋਡਕਟ ਸਰਵਿਸਿਜ਼ ਤੁਹਾਡੇ ਕਸਟਮਰਾਂ ਤੱਕ ਵਧੀਆ ਤਰੀਕੇ ਨਾਲ ਪਹੁੰਚੇ। ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹੋ, ਬਿਲਕੁਲ ਸਾਨੂੰ ਸਬਸਕ੍ਰਾਈਬ ਕਰੋ, ਸਾਡੀਆਂ ਕੋਈ ਕਮੀਆਂ ਕੋਈ ਲੱਗਦੀਆਂ ਉਹ ਵੀ ਦੱਸੋ, ਗੱਲਾਂ ਚੰਗੀਆਂ ਲੱਗਦੀਆਂ ਸਾਨੂੰ ਉਹ ਵੀ ਦੱਸੋ ਜੀ।
ਤੇ ਤੁਸੀਂ ਦੇਖਦੇ ਰਹੋ VTV-PUNJABI victory of truth. ਇਹ ਆਪਣੇ ਆਪ ਦੇ ਵਿੱਚ ਆਪ ਆਜ਼ਾਦ ਅਦਾਰਾ ਹੈ, ਇਹ ਨਾ ਕਿਸੇ ਦੀ ਅਸਲ ਹੈ, ਨਾ ਕਿਸੇ ਦੀ ਨਕਲ ਹੈ।
ਬਿਲਕੁਲ।
ਤੇ ਇਸ ਕਰਕੇ ਐਡਮਿੰਟਨ ਤੋਂ ਆਪਰੇਸ਼ਨ ਹੋ ਰਹੇ ਨੇ ਇਹਦੇ, ਤੇ ਐਡਮਿੰਟਨ ਦੀ ਹੀ ਟੀਮ ਹੈ ਇਹ। ਤੇ ਸਾਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫਿਰ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਨਮਸਕਾਰ।
Is anyone out there?